ਆ ਤੇ ਅੱਜ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ, ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ ਮਹਾਨ ਗਾਇਕਾ, ਪੰਜਾਬ ਦਾ ਮਾਣ ਸੁਦੇਸ਼ ਕੁਮਾਰੀ। ਵਧੀਆ ਸੁਣਾਓ।
ਮੈਂ ਚੱਲੀ ਆਂ ਪੇਕੇ, ਸੁਣ ਲੈ ਗੱਲ ਜਵਾਨਾ ਵੇ, ਇਸ ਵਾਰੀ ਨਹੀਂ ਸੁਣਨਾ ਮੈਂ ਕੋਈ ਹੋਰ ਬਹਾਨਾ ਵੇ।
ਤੁਹਾਡੇ ਟੂਰ ਜਿਹੜੇ ਆ ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਗਦੇ ਰਹਿੰਦੇ ਆ, ਕੁਝ ਵੱਖਰਾ ਲੱਗਾ ਅ, ਆਸਟ੍ਰੇਲੀਆ?
ਸੋ ਮੈਂ ਡਰਦੀ ਸੀ ਵੀ ਮੈਂ ਕਿਹਾ ਪਤਾ ਨਹੀਂ ਹਾਏ ਆਡੀਅੰਸ ਕਿੱਦਾਂ ਦੀ ਹੋਣੀ ਉੱਥੇ ਦੀ, ਜਾਂ ਕਿੱਦਾਂ ਮੈਨੂੰ ਕੋਈ ਪਿਆਰ ਕਰੂਗਾ ਜਾਂ ਕਿੱਦਾਂ ਨਹੀਂ। ਬਹੁਤ ਡਰ ਸੀ ਮੇਰੇ ਅੰਦਰ। ਪਰ ਜਦੋਂ ਮੈਂ ਆਈ ਨਾ ਇੱਥੇ ਆਣ ਕੇ ਜਦੋਂ ਲੇਡੀਜ਼ ਦਾ ਪਿਆਰ ਦੇਖਿਆ ਮੈਂ, ਕਿਆ ਹੀ ਬਾਤ ਆ, ਸੱਚੀ ਗੱਲ, ਮਜ਼ਾ ਆ ਗਿਆ।
ਉੱਥੇ ਇਹ ਹੁੰਦਾ ਕਿ ਕੁੜੀਆਂ ਕਿਉਂ, ਖਾਸ ਤੁ- ਜਿਸ ਵੇਲੇ ਤੁਸੀਂ ਸ਼ੁਰੂ ਕੀਤਾ ਹੋਣਾ, ਹੁਣ ਤਾਂ ਚਲੋ ਟ੍ਰੈਂਡ ਚੱਲ ਗਿਆ, ਸਕੂਲ ਦੇ ਵਿੱਚ ਵੀ ਮਿਊਜ਼ਿਕ ਐਜੂਕੇਸ਼ਨ ਸ਼ੁਰੂ ਹੋ ਗਈ।
ਜੀ।
ਅ, ਉਹਨਾਂ ਦਿਨਾਂ ਦੇ ਵਿੱਚ ਕਿੱਦਾਂ ਦਾ ਸੀ? ਇਦਾਂ ਦਾ ਇੱਕ ਕਿਹਾ ਜਾਂਦਾ ਸੀ ਵੀ ਨਹੀਂ ਕੁੜੀਆਂ ਨਹੀਂ, ਈਵਨ ਕਿ ਅ, ਮੁੰਡਿਆਂ ਦੇ ਗਾਉਣ ਦੇ ਉੱਤੇ ਵੀ ਇੱਕ ਇਤਰਾਜ਼ ਸੀ, ਵਰਜਿਤ ਮੰਨਿਆ ਜਾਂਦਾ ਸੀ।
ਇੱਕ ਬ੍ਰਦਰ, ਮੇਰੇ ਤਿੰਨ ਬ੍ਰਦਰ ਆ ਜੀ, ਤੇ ਵੱਡੇ ਬ੍ਰਦਰ ਸਪੋਰਟਿਵ ਸੀਗੇ, ਜਿਹੜੇ ਉਹ ਵਿਚਕਾਰ ਵਾਲੇ ਸੀ ਨਾ, ਉਹ ਥੋੜਾ ਜਿਹਾ ਫਿਰ ਤੁਹਾਨੂੰ ਪਤਾ ਹੀ ਵੀ ਇੱਕ ਬੰਦਾ ਹੁੰਦਾ ਹੀ ਆ।
ਅੱਛਾ ਜੀ। ਅੱਛਾ।
ਸੋ ਜਦੋਂ ਮੇਰਾ ਵੇ ਸ਼ੁਦਾਈਆ ਗਾਣਾ ਆਇਆ ਸੀਗਾ ਤਾਂ ਅਸੀਂ ਰੇਲਵੇ ਕੁਆਟਰਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ।
ਜੀ।
ਮੇਰੇ ਪਿੱਛੋਂ ਹਾਲ ਕੀ ਬਣਾ ਲਿਆ ਨੀ ਮੇਰੀ ਏ ਜਾਨੇ ਤੇਰੇ ਆ। ਫਿਰ ਮੈਂ ਇੱਕ ਇੱਕ ਲਾਈਨ ਮੈਂ ਗਾ ਰਹੀ ਹਾਂ, ਬਲਵੀਰ ਉਧਰੋਂ ਲਿਖ ਰਿਹਾ ਗਾਣਾ, ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ।
ਅੱਛਾ, ਲਿਖਿਆ ਵੀ ਉੱਥੇ?
ਉੱਥੇ ਐਟ ਏ ਟਾਈਮ ਹੀ ਲਿਖਿਆ ਗਾਣਾ।
ਵਾਹ ਜੀ ਵਾਹ, ਅੱਛਾ।
ਐਟ ਏ ਟਾਈਮ ਮੈਂ ਗਾ ਰਹੀ ਹਾਂ ਤੇ ਐਟ ਏ ਟਾਈਮ ਹੀ ਬਲਵੀਰ ਲਿਖ ਰਿਹਾ ਗਾਣੇ ਨੂੰ। ਹਰਜੀਤ ਹਰਜੀਤ ਸਿੰਘ ਜੀ ਦੂਰਦਰਸ਼ਨ ਤੇ ਹੁੰਦੇ ਸੀਗੇ ਆਪਣੇ, ਕਿਉਂਕਿ ਫਸਟ ਗਾਣਾ ਮੇਰਾ ਪਹਿਲਾ ਗਾਣਾ ਜਿਹੜਾ ਸੀ ਨਾ, ਉਹ ਉਹਨਾਂ ਨੇ ਮੈਨੂੰ ਕੋ ਸਰਦੂਲ ਭਾਜੀ ਉਹਨਾਂ ਨਾਲ ਗਵਾਇਆ ਸੀਗਾ ਤਰਿੰਜਣ ਕੈਸਟ ਦੇ ਵਿੱਚ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ।
ਹਾਏ ਹੱਥ ਪੂਣੀਆਂ ਢਾਕ ਤੇ ਚਰਖਾ ਤਰਿੰਜਣੀ ਕੱਤਣ ਚੱਲੀ ਵੇ, ਮੈਂ ਤਰਿੰਜਣਾ ਚ ਬੋਲ ਪਛਾਣਾ।
ਅੱਜ ਕੌਣ ਪ੍ਰਾਹੁਣਾ ਆਇਆ ਨੀ, ਫੁੱਲ ਖਿਲ ਗਏ ਨੇ ਸੂਹੇ। ਅੱਜ ਇਹੋ ਜਿਹੇ ਪ੍ਰਾਹੁਣੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਆ ਜਿਨ੍ਹਾਂ ਨੇ ਫੁੱਲ ਖਿਲਾਏ ਆ ਗਾਇਕੀ ਦੇ। ਪ੍ਰੋਗਰਾਮ ਸਨਮੁਖ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਦਲਜੀਤ ਸਿੰਘ ਬ੍ਰਿਸਬੇਨ ਦੇ ਸਟੂਡੀਓ ਤੋਂ ਇੱਕ ਵਾਰ ਫੇਰ ਤੁਹਾਨੂੰ ਰੂਬਰੂ ਕਰ ਰਿਹਾ ਹਾਂ ਉਸ ਮਹਾਨ ਗਾਇਕਾ ਦੇ ਨਾਲ ਜਿਨ੍ਹਾਂ ਨੇ ਕਿ ਸਾਡੇ ਪੰਜਾਬੀਆਂ ਨੂੰ ਇੱਕ ਰੂਹ ਦੀ ਖੁਰਾਕ ਦਿੱਤੀ ਆ ਆਪਣੇ ਸੰਗੀਤ ਦੇ ਦੁਆਰਾ। ਸੰਗੀਤ ਜਿਹੜਾ ਕਹਿੰਦੇ ਆ ਕਿ ਇੱਕ ਰੂਹ ਦੀ ਖੁਰਾਕ ਵੀ ਹੁੰਦੀ ਆ ਤੇ ਅਧਿਆਤਮ ਦੇ ਨਾਲ ਵੀ ਜੋੜਦੀ ਆ।
ਪਰ ਰੰਗ ਖੇੜੇ ਜਿਹੜੇ ਕਿ ਸਾਡੇ ਮਹਿਫਲ ਦਾ ਸ਼ਿੰਗਾਰ ਹੁੰਦੇ ਆ, ਉਹਦੇ ਵਿੱਚ ਮਿਊਜ਼ਿਕ ਇੱਕ ਬਹੁਤ ਵੱਡੀ ਭਾਈਵਾਲੀ ਜਿਹੜੀ ਕਰਦਾ ਆ, ਤੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਜਿਹੜੀ ਆਪਣੀ ਹਿੱਸੇਦਾਰੀ ਆ ਮਿਊਜ਼ਿਕ ਦੇ ਥਰੂ ਦਿੱਤੀ ਆ। ਤੇ ਅਸੀਂ ਗੁਣਗੁਣਾਉਂਦੇ ਆ ਜਿਨ੍ਹਾਂ ਦੇ ਗੀਤ, ਕਦੀ ਸਫਾਰੀ ਆਉਂਦਾ ਆ, ਕਦੀ ਪੱਗ ਆਉਂਦਾ ਆ, ਕਦੀ ਵੇ ਸ਼ੁਦਾਈਆ, ਮੇਰੇ ਪਿੱਛੇ ਹਾਲ ਕੀ ਬਣਾ ਲਿਆ, ਇਹੋ ਜਿਹੇ ਗੀਤਾਂ ਦੇ ਨਾਲ ਤੁਹਾਡੇ ਨਾਲ ਉਹ ਰੂਬਰੂ ਹੋਏ ਆ। ਤੇ ਅੱਜ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ, ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ ਮਹਾਨ ਗਾਇਕਾ, ਪੰਜਾਬ ਦਾ ਮਾਣ ਸੁਦੇਸ਼ ਕੁਮਾਰੀ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਦਲਜੀਤ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਅਸੀਂ ਫੁੱਲੇ ਨਹੀਂ ਸਮਾਉਂਦੇ ਕਿ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਆ।
ਹਾਂਜੀ, thank you so ਮੱਚ। ਮੈਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਨੂੰ ਅੱਜ ਆਸਟ੍ਰੇਲੀਆ ਦੀ ਧਰਤੀ ਤੇ ਔਰ ਦਲਜੀਤ ਜੀ ਦੇ indoz TV ਉੱਤੇ ਇੰਟਰਵਿਊ ਕਰਨ ਦਾ ਨਾਲੇ ਮੌਕਾ ਮਿਲਿਆ। ਬਹੁਤ ਖੁਸ਼ਨਸੀਬ ਸਮਝਦੀ ਹਾਂ। ਸੋ
ਤੁਸੀਂ ਆਸਟ੍ਰੇਲੀਆ ਦੇ ਵਿੱਚ ਪਹਿਲੀ ਵਾਰ ਆਏ ਹੋ ਤੇ ਕਿੱਦਾਂ ਦਾ ਲੱਗਾ? ਕਿਉਂਕਿ ਤੁਹਾਡੇ ਟੂਰ ਜਿਹੜੇ ਆ ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਗਦੇ ਰਹਿੰਦੇ ਆ, ਕੁਝ ਵੱਖਰਾ ਲੱਗਾ ਅ, ਆਸਟ੍ਰੇਲੀਆ?
ਹਾਂਜੀ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਅਰਬਨ ਪੇਂਡੂ ਪ੍ਰੋਡਕਸ਼ਨ, ਮੇਰੇ ਵੀਰ ਬੰਟੀ ਪੁਨੀਆ ਜੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਆਸਟ੍ਰੇਲੀਆ ਦੀ ਧਰਤੀ ਤੇ ਫਸਟ ਟਾਈਮ ਮੈਨੂੰ ਲਿਆਂਦਾ ਔਰ ਇੱਥੇ ਦੀ ਸਾਰੀ ਆਡੀਅੰਸ ਦੇ, ਮੇਰੇ ਸਰੋਤਿਆਂ ਦੇ ਰੂਬਰੂ ਕੀਤਾ ਮੈਨੂੰ।
ਜੀ,
ਮੈਂ ਤਹਿ ਦਿਲ ਤੋਂ ਉਹਨਾਂ ਦੀ ਸ਼ੁਕਰਗੁਜ਼ਾਰ ਹਾਂ। ਸੋ ਬਾਕੀ ਬੜਾ ਸੋਚਦੀ ਹੁੰਦੀ ਸੀ ਕਿ ਮੈਂ ਕਿਹਾ ਹਾਏ, ਮੈਂ ਪ੍ਰਮੋਟਰ ਕੋਈ ਵੀ ਮੈਨੂੰ ਆਸਟ੍ਰੇਲੀਆ ਬੁਲਾ ਹੀ ਨਹੀਂ ਰਿਹਾ।
ਅੱਛਾ ਜੀ।
ਕੈਨੇਡਾ ਦੇ ਤਾਂ ਮੇਰੇ ਚਲੋ ਸੱਤ ਅੱਠ ਟੂਰ ਲੱਗ ਗਏ ਆ ਤੇ ਯੂਕੇ ਵੀ ਲੱਗ ਗਏ ਆ, ਹੋਰ ਕੰਟਰੀਆਂ 'ਚ ਵੀ ਜਾ ਆਈ ਆ ਮੈਂ, ਪਰ ਆਸਟ੍ਰੇਲੀਆ ਰਹਿ ਗਿਆ ਸੀ ਇੱਕੋ ਹੀ।
ਹੂੰ। ਅੱਛਾ ਜੀ।
ਤੇ ਮੈਂ ਕਿਹਾ ਚਲੋ ਇਹ ਵਾਹਿਗੁਰੂ ਜੀ ਦੀ ਕਿਰਪਾ ਹੋਈ। ਸੋ ਬੰਟੀ ਪੁਨੀਆ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਮੈਂ।
ਜੀ, ਤੇ ਬੰਟੀ ਪੂਨੀਆ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤੁਹਾਡੇ ਤੁਹਾਨੂੰ ਜਿਹੜਾ ਰੂਬਰੂ ਕੀਤਾ।
ਅੱਛਾ ਲੱਗ ਰਿਹਾ।
ਪਰ ਅਸੀਂ ਤਾਂ ਦੇਖਿਆ ਤੁਹਾਨੂੰ ਲਾਈਵ ਤੁਸੀਂ ਗਾਇਆ ਅ, ਤੇ ਜਿਹੜਾ ਪ੍ਰੋਗਰਾਮ ਸੀ, ਠਾਠਾਂ ਮਾਰਦਾ ਇਕੱਠ, ਬੀਬੀਆਂ ਜਿਸ ਤਰ੍ਹਾਂ ਨੱਚ ਰਹੀਆਂ ਸੀ, ਮੈਂ ਅਸੀਂ ਤਾਂ ਕਦੇ ਦੇਖਿਆ ਨਹੀਂ ਕਿ ਜਿਸ ਤਰੀਕੇ ਨਾਲ ਤੁਸੀਂ ਮਹਿਫਲ ਬੰਨੀ ਆ।
ਜੀ ਜੀ, ਬਿਲਕੁਲ ਬਿਲਕੁਲ। ਮੈਂ ਦਲਜੀਤ ਜੀ ਇਦਾਂ ਵੀ ਇੰਡੀਆ ਦੇ ਵਿੱਚ ਤਾਂ ਸਟੇਜ ਸ਼ੋਅ ਨਾ ਬਹੁਤ ਘੱਟ ਘੱਟ ਕਰਦੀ ਹਾਂ।
ਹਾਂਜੀ।
ਟਾਵੇਂ ਸ਼ੋਅ ਕੋਈ ਹੋਵੇ ਹੋਵੇ ਤਾਂ ਮੈਂ ਕਰ ਲੈਂਦੀ ਹਾਂ।
ਜੀ।
ਪਹਿਲੀ ਗੱਲ ਤਾਂ ਮੈਂ ਪਤਾ ਨਹੀਂ ਕਿੰਨੇ ਟਾਈਮ ਬਾਅਦ ਇਹ ਆਸਟ੍ਰੇਲੀਆ ਦੇ ਵਿੱਚ ਬ੍ਰਿਸਬੇਨ ਦੇ ਵਿੱਚ ਆ ਕੇ ਮੈਂ ਸਟੇਜ ਸ਼ੋਅ ਕੀਤਾ ਆ।
ਅੱਛਾ।
ਸੋ ਮੈਂ ਡਰਦੀ ਸੀ ਵੀ ਮੈਂ ਕਿਹਾ ਪਤਾ ਨਹੀਂ ਹਾਏ ਆਡੀਅੰਸ ਕਿੱਦਾਂ ਦੀ ਹੋਣੀ ਉੱਥੇ ਦੀ, ਜਾਂ ਕਿੱਦਾਂ ਮੈਨੂੰ ਕੋਈ ਪਿਆਰ ਕਰੂਗਾ ਜਾਂ ਕਿੱਦਾਂ ਨਹੀਂ। ਬਹੁਤ ਡਰ ਸੀ ਮੇਰੇ ਅੰਦਰ। ਪਰ ਜਦੋਂ ਮੈਂ ਆਈ ਨਾ ਇੱਥੇ ਆਣ ਕੇ ਜਦੋਂ ਲੇਡੀਜ਼ ਦਾ ਪਿਆਰ ਦੇਖਿਆ ਮੈਂ, ਕਿਆ ਹੀ ਬਾਤ ਆ, ਸੱਚੀ ਗੱਲ, ਮਜ਼ਾ ਆ ਗਿਆ, ਮਜ਼ਾ ਆ ਗਿਆ।
ਜੀ।
ਤਾਂ ਇਹ ਨਹੀਂ ਪਤਾ ਵਾਹਿਗੁਰੂ ਜੀ ਨੇ ਕਿੱਦਾਂ ਮੇਰੇ ਕੋਲ ਸਟੇਜ ਸ਼ੋਅ ਤੇ ਕਿੰਨੀ ਐਨਰਜੀ ਮੇਰੇ 'ਚ ਆ ਗਈ ਬੀਬੀਆਂ ਭੈਣਾਂ ਨੂੰ ਦੇਖ ਕੇ। ਸੋ ਮੈਂ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਇੰਨਾ ਮੈਨੂੰ ਮੇਰੀ ਸੋਚ ਤੋਂ ਕਿਤੇ ਵੱਧ ਮੈਨੂੰ ਪਿਆਰ ਦਿੱਤਾ ਉਹਨਾਂ ਨੇ।
ਵਾਹ ਜੀ ਵਾਹ।
ਹੈਂ,
ਤੇ ਜਿੱਦਾਂ ਫਲਾਈਟ ਆ, ਇਹ ਕਾਫੀ ਲੰਬੀ ਫਲਾਈਟ ਆ, ਤੇ ਆਪਾਂ ਨੂੰ ਇੱਥੇ ਬ੍ਰਿਸਬੇਨ ਆਉਣ ਦੇ ਲਈ ਸਟੇ ਵੀ ਕਰਨਾ ਪੈਂਦਾ, ਕਿਸੇ ਨੂੰ ਸਿੰਗਾਪੁਰ, ਕਿਸੇ ਨੂੰ ਮਲੇਸ਼ੀਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਹੜਾ ਪਹਿਲੀ ਵਾਰ ਆਉਂਦਾ ਆ, ਚਾਹੇ ਮੈਂ ਵੀ ਆਇਆ ਹੋਵਾਂ ਜਾਂ ਕੋਈ ਸਾਡੇ ਆਡੀਅੰਸ ਜਿਹੜੇ ਬ੍ਰਿਸਬੇਨ ਪਹੁੰਚੇ ਹੋਣਗੇ ਜਾਂ ਆਸਟ੍ਰੇਲੀਆ ਪਹੁੰਚੇ ਹੋਣਗੇ, ਪਹਿਲਾ ਸਫ਼ਰ ਬੜਾ ਇੱਥੇ ਦਾ ਕਹਿੰਦੇ ਯਾਦਾਂ ਨਾਲ ਜੁੜਿਆ ਹੁੰਦਾ।
ਹਾਂ ਹਾਂ,
ਤੁਹਾਡੀ ਕੋਈ ਇਦਾਂ ਦੀ ਯਾਦ ਨਹੀਂ? ਕਿਉਂਕਿ ਖੱਜਲ ਖੁਆਰੀ ਪਹਿਲੀ ਵਾਰ ਲੱਗਦੀ।
ਇਹ ਯਾਦ ਤਾਂ ਮੈਂ ਮੇਰੀ ਬਹੁਤ ਜੁੜੀ ਰਹੂਗੀ, ਹਮੇਸ਼ਾ ਹੀ ਮੈਨੂੰ ਯਾਦ ਰਹੂਗਾ।
ਅੱਛਾ। ਹੂੰ।
ਬੰਟੀ ਪੁਨੀਆ ਜੀ ਨੇ ਦੋ ਦਿਨ ਪਹਿਲਾਂ ਹੀ ਸ਼ੋਅ ਤੋਂ ਵੀਜ਼ਾ ਆਇਆ ਮੇਰਾ, ਤੇ ਜਿਹੜੀ ਟਿਕਟ ਕਰਾਈ ਨਾ ਮੇਰੀ, ਉਹ ਬੜਾ ਔਖਾ ਪਹੁੰਚੀ ਮੈਂ ਬ੍ਰਿਸਬੇਨ ਦੇ ਵਿੱਚ।
ਅੱਛਾ। ਹੂੰ। ਅੱਛਾ ਜੀ।
ਬੜਾ ਮੇਰਾ ਮਾਲਕ ਨੇ ਇਮਤਿਹਾਨ ਲਿਆ।
ਅੱਛਾ।
ਤਿੰਨ ਤਿੰਨ ਫਲੈਟਾਂ ਚੇਂਜ ਕਰਾਈਆਂ ਮੇਰੀਆਂ ਹੈਂ, ਤੇ ਔਖਾ ਸੀ ਹੁਣ ਬਹਿਣਾ ਵੀ, ਸਫ਼ਰ ਕਰਨਾ।
ਓਹੋ। ਹੂੰ।
ਸੋ ਫਿਰ ਬੰਟੀ ਤੇ ਮੈਂ ਗਾਣਾ ਵੀ ਬਣਾਇਆ ਬੰਟੀ ਪੁਨੀਆ ਜੀ ਤੇ, ਹੈਂ, ਹਾਏ ਵੇ ਬੰਟੀਆ ਕਿਹੜੇ ਜ਼ੁਲਮਾਂ ਦਾ ਮੈਂ ਬਦਲਾ ਤੂੰ ਲੈ ਲਿਆ।
ਸੁਣਾਓ ਫਿਰ। ਥੋੜ੍ਹਾ ਜਿਹਾ ਗਾ ਕੇ ਸੁਣਾਓ ਨਾ, ਉਹਨੂੰ ਵੀ ਸਮਝ ਲੱਗੇ ਥੋੜ੍ਹੀ ਜਿਹੀ। ਆਪਾਂ ਹੁਣ ਉਹਨੂੰ ਹੀ ਤਾਨੇ ਦੇ ਦਿੰਦੇ ਆ।
ਹਾਂ, ਉਹਨੂੰ ਤਾਨੇ ਦਿੰਨੀ ਆ ਮੈਂ।
ਹਾਂਜੀ।
ਹਾਏ ਵੇ ਬੰਟੀਆ ਕਿਹੜੇ ਜਨਮਾਂ ਦਾ ਵੈਰ ਤੂੰ ਕਮਾ ਲਿਆ।
ਵਾਹ ਜੀ ਵਾਹ। ਤੇ ਹੁਣ ਇਹ ਉਹਨਾਂ ਨੂੰ ਦਰਖਾਸਤ ਆ ਵੀ ਖਾਸ ਤੌਰ ਦੇ ਉੱਤੇ ਸਿੰਗਾਪੁਰ ਏਅਰਲਾਈਨ ਕਰਾਉਣ, ਉਹ ਥੋੜ੍ਹੀ ਜਿਹੀ ਸੈੱਟ ਰਹਿੰਦੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਹ ਤੇ ਖੈਰ, ਅਹ ਜਿੱਦਾਂ ਮਿਊਜ਼ਿਕ ਇੰਡਸਟਰੀ ਦੇ ਨਾਲ ਤੁਸੀਂ ਜੁੜੇ ਹੋਏ ਹੋ, ਸਾ- ਅਸੀਂ ਜਿਸ ਸਮਾਜ ਦੇ ਵਿੱਚੋਂ ਆਉਂਦੇ ਹਾਂ, ਉੱਥੇ ਇਹ ਹੁੰਦਾ ਕਿ ਕੁੜੀਆਂ ਕਿਉਂ, ਖਾਸ ਤੁ- ਜਿਸ ਵੇਲੇ ਤੁਸੀਂ ਸ਼ੁਰੂ ਕੀਤਾ ਹੋਣਾ, ਹੁਣ ਤਾਂ ਚਲੋ ਟ੍ਰੈਂਡ ਚੱਲ ਗਿਆ, ਸਕੂਲ ਦੇ ਵਿੱਚ ਵੀ ਮਿਊਜ਼ਿਕ ਐਜੂਕੇਸ਼ਨ ਸ਼ੁਰੂ ਹੋ ਗਈ।
ਜੀ ਜੀ ਜੀ
ਅਹ ਉਹਨਾਂ ਦਿਨਾਂ ਦੇ ਵਿੱਚ ਕਿੱਦਾਂ ਦਾ ਸੀ? ਇੱਦਾਂ ਦਾ ਇੱਕ ਕਿਹਾ ਜਾਂਦਾ ਸੀ ਵੀ ਨਹੀਂ ਕੁੜੀਆਂ ਨਹੀਂ, ਈਵਨ ਕਿ ਅਹ ਮੁੰਡਿਆਂ ਦੇ ਗਾਉਣ ਦੇ ਉੱਤੇ ਵੀ ਇੱਕ ਇਤਰਾਜ਼ ਸੀ, ਵਰਜਿਤ ਮੰਨਿਆ ਜਾਂਦਾ ਸੀ।
ਜੀ ਜੀ।
ਤੁਹਾਨੂੰ ਇੱਦਾਂ ਦੀ ਸਮੱਸਿਆ ਤਾਂ ਨਹੀਂ ਆਈ?
ਨਹੀਂ, ਮੈਨੂੰ ਕੋਈ ਸਮੱਸਿਆ ਨਹੀਂ ਆਈ ਕਿਉਂਕਿ ਮੇਰੀ ਫੈਮਿਲੀ ਦੇ ਵਿੱਚ ਮੇਰੇ ਵੱਡੇ ਬ੍ਰਦਰ ਸੀਗੇ, ਸੋ ਉਹ ਬਹੁਤ ਮੇਰੇ ਸਪੋਰਟਿਵ ਸੀਗੇ, ਬਹੁਤ ਸਪੋਰਟ ਕਰਦੇ ਹੁੰਦੇ ਸੀ।
ਅੱਛਾ ਜੀ। ਹੂੰ।
ਖੈਰ ਮੈਂ ਪੜ੍ਹੀ ਤਾਂ ਘੱਟ ਹੀ ਆ, ਮੈਨੂੰ ਗਾਉਣ ਦਾ ਬਹੁਤ ਜ਼ਿਆਦਾ ਜਨੂੰਨ ਹੁੰਦਾ ਸੀ, ਬਹੁਤ ਸ਼ੌਂਕ ਸੀ ਮੈਨੂੰ, ਮਤਲਬ ਕਿ ਗਾਇਕੀ ਸੀ ਮੇਰੇ ਵਾਸਤੇ।
ਅੱਛਾ, ਯਾਨੀ ਸ਼ੁਰੂ ਤੋਂ ਹੀ।
ਬਾਕੀ ਮੇਰੇ ਨਾ ਇਨ ਲਾਜ਼ ਦੇ ਵਿੱਚ, ਨਾ ਮੇਰੇ ਆਪਣੇ ਪੇਰੈਂਟਸ ਦੇ ਵਿੱਚ ਕੋਈ ਮੇਰੀ ਫੈਮਿਲੀ 'ਚ ਕੋਈ ਸਿੰਗਰ ਨਹੀਂ ਆ, ਕਿਸੇ ਨੂੰ ਗਾਉਣ ਦਾ ਸ਼ੌਂਕ ਨਹੀਂ ਆ, ਸਿਰਫ ਮੈਨੂੰ ਹੀ ਆ ਗੋਡ ਗਿਫਟ ਮਾਲਕ ਨੇ ਬਣਾ ਕੇ ਭੇਜਿਆ ਆਵਾਜ਼ ਦੇ ਕੇ, ਹੈਂ।
ਅੱਛਾ ਜੀ, ਵਾਹ ਜੀ।
ਸੋ ਬਾਕੀ ਕੋਈ ਇੱਦਾਂ ਦੀ ਹੈ ਨਹੀਂ ਸੀ ਬੰਦਿਸ਼ ਵੀ ਕੁੜੀਆਂ ਨੂੰ ਕੁਛ ਨਹੀਂ ਕਰਨ ਦੇਣਾ।
ਹੂੰ।
ਮੇਰੇ ਪੇਰੈਂਟਸ ਨੇ ਬਹੁਤ ਮੇਰੇ ਮੇਰੀ ਸਪੋਰਟ ਕੀਤੀ ਆ।
ਵਾਹ ਜੀ ਵਾਹ।
ਹਾਂ,
ਤੇ ਇਹ ਵੀ ਹੈ ਕਿ ਪੇਰੈਂਟਸ ਦੀ ਜੇ ਚਾਹਣ ਤਾਂ ਕੁਛ ਵੀ ਹੋ ਸਕਦਾ ਹੈ, ਜੇ ਰੋਕਿਆ ਜਾਵੇ ਤਾਂ ਜਿੱਡੀ ਤੁਹਾਨੂੰ ਮਾਲਕ ਨੇ ਬਖਸ਼ਿਸ਼ ਕੀਤੀ ਆ, ਸ਼ਾਇਦ ਅਸੀਂ ਸਾਰੇ ਹੀ ਉਹ ਤੋਂ ਅਹ, ਕਹਿ ਦੋ ਵੀ ਅਹ, ਵਿਹਲੇ ਰਹਿ ਜਾਂਦੇ।
ਹੂੰ, ਕੁਛ ਵੀ ਹੋ ਸਕਦਾ ਹੈ, ਫੇਰ ਕੁਛ ਨਹੀਂ ਆ। ਜੀ ਜੀ ਜੀ। ਹਾਂ, ਇੱਕ ਬ੍ਰਦਰ, ਮੇਰੇ ਤਿੰਨ ਬ੍ਰਦਰ ਆ ਸੀ, ਤੇ ਵੱਡੇ ਬ੍ਰਦਰ ਸਪੋਰਟਿਵ ਸੀਗੇ, ਜਿਹੜੇ ਉਹ ਵਿਚਕਾਰ ਵਾਲੇ ਸੀ ਨਾ, ਉਹ ਥੋੜਾ ਜਿਹਾ ਫਿਰ ਤੁਹਾਨੂੰ ਪਤਾ ਹੀ ਵੀ ਇੱਕ ਬੰਦਾ ਹੁੰਦਾ ਹੀ ਆ ਵੀ ਨਹੀਂ ਨਹੀਂ ਇਹ ਕੰਜਰਖਾਨਾ ਗਾਉਣ ਵਾਲਾ ਵਜਾਉਣ ਵਾਲਾ ਬਿਲਕੁਲ ਨਹੀਂ ਇਹ ਕੰਮ ਕਰਨਾ ਹੈਗਾ।
ਅੱਛਾ ਜੀ। ਅੱਛਾ। ਹਾਂਜੀ ਹਾਂਜੀ। ਅੱਛਾ। ਹਾਂ।
ਸੋ ਉਹਨਾਂ ਨੇ ਬੜੀ ਰੋਕ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਪੇਰੈਂਟਸ ਤਾਂ ਮੇਰੇ ਵੱਡੇ ਬ੍ਰਦਰ ਕਮਲਜੀਤ ਸਿੰਘ ਜੀ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਵਾਹ ਜੀ ਵਾਹ। ਤੇ ਫਿਰ ਮਿਊਜ਼ਿਕ ਦੀ ਐਜੂਕੇਸ਼ਨ ਤੁਸੀਂ ਕਿੱਦਾਂ ਸ਼ੁਰੂ ਕੀਤੀ?
ਮੇਰੇ ਉਸਤਾਦ ਜੀ ਮਾਸਟਰ ਓਮ ਪ੍ਰਕਾਸ਼ ਜੀ ਆ ਜਲੰਧਰ ਤੋਂ, ਤੇ ਮੈਂ ਛੇ ਸਾਲ ਉਹਨਾਂ ਕੋਲੋਂ ਕੋਚਿੰਗ ਲਈ ਆ।
ਅੱਛਾ ਜੀ। ਜੀ।
ਸੇ ਬਾਕੀ ਬਾਕੀ ਗੋਡ ਗਿਫਟ ਹੀ ਸਮਝ ਲਓ ਸਾਰਾ ਕੁਝ ਤੁਸੀਂ।
ਅੱਛਾ ਜੀ, ਠੀਕ ਹੈ।
ਹਾਂ, ਜ਼ਿਆਦਾ ਨਹੀਂ।
ਤੇ ਜਦੋਂ ਇੰਡਸਟਰੀ ਦੇ ਵਿੱਚ ਆਉਣਾ ਆ ਅ, ਜਾਂ ਤੁਹਾਡੀ ਜਿਹੜਾ ਮਿਊਜ਼ਿਕ ਦਾ ਪਹਿਲੀ ਵਾਰ ਐਲਬਮ, ਕਿਉਂਕਿ ਜਦੋਂ ਇੱਕ ਬੂਸਟ ਹੋਣਾ ਉਹ ਤਾਂ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਅ, ਕਿੰਨਾ ਕੁ ਸੌਖਾ ਸੀ ਜਾਂ ਇੱਕ ਬਹੁਤ ਵੱਡੀ ਸਟਰਗਲ ਜਿਹੜੀ ਆ ਚੱਲੀ ਹੈ ਇਹਦੇ ਵਿੱਚ, ਕਿਉਂਕਿ ਟੌਪ ਦੇ ਉੱਤੇ ਪਹੁੰਚਣਾ ਤੇ ਇੱਕ ਇਹ ਆ ਸਾਡੇ ਇਹ ਇੰਡਸਟਰੀ ਦੇ ਵਿੱਚ ਮੰਨਿਆ ਜਾਂਦਾ ਵੀ ਸਾਡੇ ਤਾਂ ਗਿੱਟਿਆਂ ਤੋਂ ਫੜ ਕੇ ਖਿੱਚ ਲੈਂਦੇ ਆ ਪਿੱਛਾਂ ਨੂੰ, ਤੇ ਫਿਰ ਇਹ ਔਖਾ ਤਾਂ ਨਹੀਂ ਸੀ ਸਫ਼ਰ ਇੱਥੇ ਤੱਕ?
ਹੂੰ, ਬਿਲਕੁਲ ਬਿਲਕੁਲ। ਬਹੁਤ ਸਫ਼ਰ ਔਖਾ, ਬਹੁਤ ਸਟਰਗਲ ਕੀਤੀ ਮੈਂ ਲਾਈਫ ਦੇ ਵਿੱਚ ਬਹੁਤ ਜ਼ਿਆਦਾ।
ਹੂੰ।
ਮੈਂ ਤਾਂ ਇੰਨੀ ਸਟਰਗਲ ਕੀਤੀ ਨਾ ਮੈਂ ਪਚਾਸੀ ਤੋਂ ਲੈ ਕੇ, ਤੁਸੀਂ ਬਲੀਵ ਨਹੀਂ ਕਰੋਗੇ ਕਿ ਬਸ ਸਟਰਗਲ ਹੀ ਚੱਲਦੀ ਆ ਰਹੀ ਮੇਰੀ, ਹਜੇ ਤੱਕ ਵੀ ਸਟਰਗਲ ਹੀ ਚੱਲਦੀ ਆ।
ਹੂੰ।
ਕਿਉਂਕਿ ਬੱਚੇ ਹੁਣ ਪਹਿਲਾਂ ਤਾਂ ਮੇਰੇ ਬ੍ਰਦਰ ਸੀ ਮੇਰੇ ਪੇਰੈਂਟਸ ਦੇ ਵਿੱਚੋਂ, ਫਿਰ ਮੇਰੇ ਹਸਬੈਂਡ ਰੇਸ਼ਮ ਲਾਲ ਜੀ, ਉਹਨਾਂ ਉਹ ਮੈਨੂੰ ਮਾਲਕ ਨੇ ਐਸਾ ਮੇਰੇ ਮੇਰੇ ਹਸਬੈਂਡ ਦਿੱਤੇ ਮੈਨੂੰ ਕਿਉਂ ਉਹਨਾਂ ਦਾ ਸਪੋਰਟ ਮੈਨੂੰ ਬਹੁਤ ਜ਼ਿਆਦਾ, ਉਹਨਾਂ ਦੇ ਬਗੈਰ ਮੈਂ ਕੁਝ ਵੀ ਨਹੀਂ ਕਰ ਸਕਦੀ ਸੀਗੀ।
ਹਾਂਜੀ। ਜੀ। ਹੂੰ। ਅੱਛਾ।
ਮੈਰਿਜ ਤੋਂ ਬਾਅਦ ਫਿਰ ਉਹਨਾਂ ਦੀ ਸਪੋਰਟ ਹੋ ਗਈ ਮੈਨੂੰ। ਸੋ ਬਾਕੀ ਸਟਰਗਲ ਤਾਂ ਮੈਂ ਵੀਰੇ ਦੱਸ ਨਹੀਂ ਸਕਦੀ, ਮੇਰੀ ਬਹੁਤ ਆ। ਛੋਟੀ ਬੇਬੀ ਹੋਈ ਮੇਰੀ ਬੇਟੀ।
ਜੀ।
ਸੋ ਜਦੋਂ ਮੇਰਾ ਵੇ ਸ਼ੁਦਾਈਆ ਗਾਣਾ ਆਇਆ ਸੀਗਾ ਤਾਂ ਅਸੀਂ ਰੇਲਵੇ ਕੁਆਟਰਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ, ਤੇ ਰੇਲਵੇ ਕੁਆਟਰਾਂ 'ਚ ਰਹਿੰਦੇ ਸੀ ਤਾਂ ਕੁਦਰਤੀ ਮੈਨੂੰ ਫਾਈਨ ਟੋਨ ਕੰਪਨੀ ਤੋਂ ਫੋਨ ਆਇਆ, ਰਜਿੰਦਰ ਸਿੰਘ ਜੀ ਦਾ, ਸੁਖਪਾਲ ਸੁਖ ਜੀ ਮਿਊਜ਼ਿਕ ਡਾਇਰੈਕਟਰ ਮੇਰੇ ਵੀਰ।
ਜੀ। ਅੱਛਾ ਜੀ। ਜੀ, ਉਹਨਾਂ ਨੇ ਵੀ ਕਾਫੀ ਇੱਕ ਲਿਆਂਦਾ ਅੱਗੇ।
ਹਾਂਜੀ ਹਾਂਜੀ।
ਹਾਂਜੀ।
ਸੋ ਜਦੋਂ ਸੁਖਪਾਲ ਸੁਖ ਜੀ ਨੇ ਮੈਨੂੰ ਫੋਨ ਕੀਤਾ, ਸੁਦੇਸ਼ ਜੀ ਵੀ ਇਦਾਂ ਹੀ ਤੁਸੀਂ ਹੈ ਨਾ ਕਿੱਥੇ ਹੋ ਤੁਸੀਂ? ਅਸੀਂ ਕਿਹਾ ਵੀ ਅਸੀਂ ਜਲੰਧਰ ਆ। ਉਹ ਵੀ ਮੈਨੂੰ ਨਾ ਇੱਕ ਫੋਨ ਲੈ ਕੇ ਦਿੱਤਾ ਸੀ ਨੋਕੀਆ ਦਾ, ਇਹ ਆਪਣੇ ਡਾਕਟਰ ਤਜਿੰਦਰ ਹਰਜੀਤ ਹਰਜੀਤ ਸਿੰਘ ਜੀ ਦੂਰਦਰਸ਼ਨ ਤੇ ਹੁੰਦੇ ਸੀਗੇ ਆਪਣੇ ਵੀ ਜਿਹੜੇ ਆਪਣਾ ਲਿਸ਼ਕਾਰਾ ਹੁੱਲੇ ਹੁਲਾਰੇ ਪ੍ਰੋਗਰਾਮ ਚੱਲਦੇ ਹੁੰਦੇ ਸੀ, ਤੇ ਉਹਨਾਂ ਨੇ ਮੈਨੂੰ ਇੱਕ ਨੋਕੀਆ ਦਾ ਫੋਨ ਛੋਟਾ ਜਿਹਾ ਦੇ ਦਿੱਤਾ ਸੀਗਾ, ਕਿਉਂਕਿ ਫਸਟ ਗਾਣਾ ਮੇਰਾ ਪਹਿਲਾ ਗਾਣਾ ਜਿਹੜਾ ਸੀ ਨਾ, ਉਹ ਉਹਨਾਂ ਨੇ ਮੈਨੂੰ ਕੋ ਸਰਦੂਲ ਭਾਜੀ ਉਹਨਾਂ ਨਾਲ ਗਵਾਇਆ ਸੀਗਾ ਤ੍ਰਿੰਜਣ ਕੈਸਟ ਦੇ ਵਿੱਚ।
ਅੱਛਾ ਜੀ, ਅੱਛਾ ਜੀ। ਅੱਛਾ ਜੀ, ਠੀਕ। ਅੱਛਾ ਜੀ।
ਤੇ ਜੇ ਤੁਸੀਂ ਕਹੋ ਤਾਂ ਦੋ ਬੋਲ ਸੁਣਾ ਦਾਂ, ਉਹ ਬੋਲ ਮੈਂ ਜ਼ਰੂਰ ਸੁਣਾਵਾਂਗੀ, ਕਿਉਂਕਿ ਫਸਟ ਫਸਟ ਗਾਣਾ ਹੀ ਮੇਰਾ ਸਰਦੂਲ ਭਾਜੀ ਨਾਲ ਸੀਗਾ, ਮਾਹੀਆ ਸੀਗਾ।
ਜ਼ਰੂਰ ਜ਼ਰੂਰ। ਫਸਟ, ਹਾਂਜੀ। ਠੀਕ ਹੈ ਜੀ।
ਹੂੰ ਹੱਥ ਪੂਣੀਆਂ ਢਾਕ ਤੇ ਚਰਖਾ ਹਾਏ, ਹੱਥ ਪੂਣੀਆਂ ਢਾਕ ਤੇ ਚਰਖਾ ਤਰਿੰਜਣੀ ਕੱਤਣ ਚੱਲੀ, ਵੇ ਮੈਂ ਤਰਿੰਜਣਾ ਚ ਬੋਲ ਪਛਾਣਾ ਕਿ ਗਲੀਆਂ ਚ ਫਿਰਦੇ ਦਾ, ਵੇ ਮੈਂ ਤਰਿੰਜਣਾ ਚ ਬੋਲ ਪਛਾਣਾ ਕਿ ਗਲੀਆਂ ਚ ਫਿਰਦੇ ਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ, ਇਹ ਗਾਣਾ ਸੀਗਾ ਜੀ।
ਤੇ ਫਿਰ ਉਸ ਤੋਂ ਬਾਅਦ ਸਫ਼ਰ ਜਿਹੜਾ ਆ ਸ਼ੁਰੂ ਹੋ ਜਾਂਦਾ।
ਉਸ ਤੋਂ ਬਾਅਦ ਫਿਰ ਨੋਕੀਆ ਦਾ ਫੋਨ ਜਿਹੜਾ ਆਇਆ ਸੀ, ਮੈਨੂੰ ਹਰਜੀਤ ਜੀ ਨੇ ਕਿਹਾ ਸੀ, ਸੁਦੇਸ਼ ਆ ਤੈਨੂੰ ਮੈਂ ਫੋਨ ਦਿੰਨਾ ਆ, ਕਿ ਹੁੰਦੇ ਨਹੀਂ ਸੀ ਉਸ ਟਾਈਮ 'ਚ ਫੋਨ, ਤਾਂ ਮੈਨੂੰ ਕਹਿੰਦੇ ਜਦੋਂ ਇਹਦੇ ਇਸ ਫੋਨ ਤੇ ਤੈਨੂੰ ਫੋਨ ਬੜੇ ਆਉਣਗੇ।
ਹੂੰ। ਹਾਂਜੀ ਹਾਂਜੀ।
ਫਿਰ ਸੁਖਪਾਲ ਸੁਖ ਜੀ ਦਾ ਫੋਨ ਆਇਆ, ਫਿਰ ਮੈਨੂੰ ਕਹਿੰਦੇ ਸੁਦੇਸ਼ ਕਿੱਥੇ ਆ?
ਅੱਛਾ।
ਤਾਂ ਅਸੀਂ ਕਿਹਾ ਜੀ ਅਸੀਂ ਜਲੰਧਰ ਹੀ ਆ। ਕਹਿੰਦੇ ਜਿੱਥੇ ਵੀ ਆ ਤੁਸੀਂ ਇੱਦਾਂ ਹੀ ਆ ਜਾਓ। ਫਿਰ ਉਹਨਾਂ ਨੇ ਮੇਰੇ ਕੋਲੋਂ ਕਹਿੰਦੇ ਗਾਣਾ ਡੱਬ ਕਰਨਾ ਆਪਾਂ ਬਲਵੀਰ ਬੋਪਰ ਇਹਦੇ ਨਾਲ। ਤੇ ਜਦੋਂ ਸਟੂਡੀਓ ਗਈ ਮੈਂ, ਪਹਿਲਾਂ ਜਲੰਧਰ ਗਾਇਆ ਮੈਂ, ਮੈਂ ਕਿਹਾ ਵੀ ਚਲੋ ਇੱਥੋਂ ਵੋਕਲ ਕਰਕੇ ਭੇਜ ਦਿੰਨੇ ਆ ਮਾਡਲ ਟਾਊਨ, ਤੇ ਮਿੱਠਾਪੁਰ ਸਟੂਡੀਓ ਸੀਗਾ।
ਅੱਛਾ। ਜੀ।
ਤੇ ਜਦੋਂ ਮੈਂ ਉੱਥੇ ਗਾਉਣ ਲੱਗੀ ਤਾਂ ਮੈਂ ਬੜਾ ਸੋਹਣਾ ਗਾਈ ਜਾ ਰਹੀ ਹਾਂ, ਬੜਾ ਸੋਹਣਾ ਗਾਈ ਜਾ ਰਹੀ ਹਾਂ, ਤਾਂ ਬੜਾ ਸੋਹਣਾ, ਪਰ ਮੁੰਡੇ ਕੁਛ ਬੈਠੇ ਸੀਗੇ, ਨਹੀਂ ਜੀ ਟੋਨ ਸਹੀ ਨਹੀਂ ਆ ਰਹੀ ਆ। ਫਿਰ ਮੈਨੂੰ ਉਹਨਾਂ ਨੇ ਫਿਰ ਬੁਲਾਇਆ, ਲੁਧਿਆਣੇ।
ਅੱਛਾ।
ਸੁਖਪਾਲ ਜੀ ਕਹਿੰਦੇ ਤੁਸੀਂ ਇੱਦਾਂ ਹੀ ਆ ਜਾਓ ਇੱਥੇ ਇੰਦਰਲੋਕ ਸਟੂਡੀਓ।
ਹੂੰ। ਅੱਛਾ ਜੀ।
ਫਿਰ ਉੱਥੋਂ ਅਸੀਂ ਸਿੱਧਾ ਬੱਸ ਫੜੀ ਅਸੀਂ, ਤਾਂ ਅਸੀਂ ਇੰਦਰਲੋਕ ਸਟੂਡੀਓ ਚਲੇ ਗਏ।
ਅੱਛਾ ਜੀ।
ਫਿਰ ਉੱਥੇ ਜਾ ਕੇ ਬਲਵੀਰ ਵੀ ਸੀਗਾ, ਰਜਿੰਦਰ ਭਾਜੀ ਵੀ ਸੀਗੇ। ਫਿਰ ਮੈਂ ਇੱਕ ਇੱਕ ਲਾਈਨ ਮੈਂ ਗਾ ਰਹੀ ਹਾਂ, ਬਲਵੀਰ ਉਧਰੋਂ ਲਿਖ ਰਿਹਾ ਗਾਣਾ, ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ।
ਅੱਛਾ, ਲਿਖਿਆ ਵੀ ਉੱਥੇ?
ਉੱਥੇ ਐਟ ਏ ਟਾਈਮ ਹੀ ਲਿਖਿਆ ਗਾਣਾ।
ਵਾਹ ਜੀ ਵਾਹ, ਅੱਛਾ।
ਐਟ ਏ ਟਾਈਮ ਮੈਂ ਗਾ ਰਹੀ ਹਾਂ ਤੇ ਐਟ ਏ ਟਾਈਮ ਹੀ ਬਲਵੀਰ ਲਿਖ ਰਿਹਾ ਗਾਣੇ ਨੂੰ।
ਵਾਹ ਜੀ ਵਾਹ।
ਤੇ ਉਹ ਗਾਣੇ ਨੇ ਫਿਰ ਕਿਆ ਬਾਤ ਆ, ਮਾਲਕ ਦਾ ਸ਼ੁਕਰ ਆ।
ਤੇ ਉਹ ਗਾਣਾ ਜ਼ਰੂਰ, ਕਿਉਂਕਿ ਜਦੋਂ ਮੈਂ ਦੱਸਿਆ ਵੀ ਇੱਥੇ ਆਪਣੇ ਜਿਹੜੇ ਸਾਡੇ ਸਹਿਯੋਗੀ ਆ, ਤੇ ਉਹਨਾਂ ਨੇ ਇਹੀ ਕਿਹਾ ਵੀ ਉਹ ਗਾਣਾ ਜ਼ਰੂਰ ਜਿਹੜਾ ਸੁਣਨਾ ਆ, ਕਿਉਂਕਿ ਸਾਡੀ ਪਛਾਣ ਆ ਉਹ ਗਾਣਾ ਵੇ ਸ਼ੁਦਾਈਆ, ਤੇ ਉਹ ਜ਼ਰੂਰ ਰੂਬਰੂ ਕਰੋ ਸਾਡੇ।
ਬਿਲਕੁਲ ਬਿਲਕੁਲ ਬਿਲਕੁਲ। ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਨੀ ਮੇਰੀ ਏ ਜਾਨੇ ਤੇਰੇ ਆ ਦੁੱਖਾਂ ਨੇ ਮੈਨੂੰ ਖਾ ਲਿਆ। ਬਚਪਨ ਵਾਲਾ ਪਿਆਰ ਸੋਹਣੀਏ ਟੁੱਟਿਆ ਵਿੱਚ ਜਵਾਨੀ ਦੇ, ਕਿਸਮਤ ਮਣਕੇ ਮਣਕੇ ਕਰ ਗਈ ਸਾਡੀ ਪਿਆਰ ਨਿਸ਼ਾਨੀ ਦੇ। ਹਾਸੇ ਮੁੱਕ ਗਏ ਵੇ ਅਣਮੁੱਲੇ ਝੱਖੜ, ਪਿਆਰ ਸਾਡੇ ਤੇ ਝੁੱਲੇ, ਤੂੰ ਕੀ ਜਾਣੇ ਕਿਵੇਂ ਮਨ ਸਮਝਾ ਲਿਆ। ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਹੁੰਦਾ ਦੋਸਤੋ ਕਿ ਮੋਹਿਤ ਕਰ ਲੈਣਾ, ਜਿਹੜਾ ਗਾਣਾ ਆ ਤੁਹਾਨੂੰ ਖੁਸ਼ ਵੀ ਕਰ ਦਿੰਦਾ ਤੇ ਉਦਾਸ ਵੀ ਕਰ ਦਿੰਦਾ।
Thank you ਜੀ, thank you ਜੀ।
ਤੇ ਮੈਨੂੰ ਲੱਗਦਾ ਆ ਵੀ ਜਿਹੜੇ ਉਸ ਵੇਲੇ ਜਦੋਂ ਇਹ ਗਾਣਾ ਆਇਆ ਸੀ, ਉਸ ਵੇਲੇ ਤਾਂ ਰਿਵਾਜ ਸੀ ਇਹੋ ਜਿਹੇ ਗਾਣਿਆਂ ਦਾ, ਹਨਾ?
ਉਦੋਂ ਰਿਵਾਜ ਸੀਗਾ ਬਿਲਕੁਲ ਬਿਲਕੁਲ।
ਉਦੋਂ ਰਿਵਾਜ ਸੀ, ਜਿਹੜੇ ਵਿਚਾਰੇ ਕਾਲਜੀਏਟ ਹੁੰਦੇ ਸੀ।
ਇਹ ਦਲਜੀਤ ਜੀ ਜਦੋਂ ਗਾਣਾ ਆਇਆ ਨਾ, ਕੋਈ ਕਵੇ ਕੁੜੀ ਬੰਬੇ ਤੋਂ ਗਾ ਰਹੀ ਆ, ਕੋਈ ਕਵੇ ਇਹ ਪਾਕਿਸਤਾਨ ਦੀ ਕੁੜੀ ਆ।
ਹਾਂਜੀ। ਅੱਛਾ ਜੀ।
ਫਿਰ ਉਸ ਟਾਈਮ 'ਚ ਥੋੜਾ ਜਿਹਾ ਲੁਕੋਇਆ ਜਾਂਦਾ ਸੀਗਾ ਵੀ ਮੈਨੂੰ ਸਾਹਮਣੇ ਨਹੀਂ ਕਰਿਆ ਜਾਂਦਾ ਸੀਗਾ, ਵੀ ਜਿੱਦਾਂ ਨਾ ਪਿੱਛੇ ਹੀ ਰੱਖਿਆ ਜਾਂਦਾ ਸੀਗਾ ਵੀ ਹਾਂ ਦੱਸਿਆ ਨਹੀਂ ਮੇਰਾ।
ਹਾਂ ਹਾਂ। ਹੂੰ ਹੂੰ। ਪਲੇਬੈਕ ਹੀ ਕੀਤਾ ਜਾਂਦਾ। ਅੱਛਾ। ਹੂੰ। ਪਰ ਇਹ ਇਹ ਤਾਂ ਇਹ ਵੀ ਇੱਕ ਉਦਾਸ ਕਰਨ ਵਾਲੀ ਚੀਜ਼ ਹੋਣੀ ਆ ਕਿ ਇੰਨੀ ਤੁਹਾਡੀ।
ਬਹੁਤ ਉਦਾਸ ਕਰਨ ਵਾਲੀ ਇਸ ਇਸ ਗੱਲ ਦਾ ਮੈਨੂੰ ਗਿਲਾ ਰਹੂਗਾ ਵੀ ਜਿਹੜਾ ਆਰਟਿਸਟ ਆ, ਫੀਮੇਲ ਆ, ਤਾਂ ਉਹਨਾਂ ਨੂੰ ਪਤਾ ਨਹੀਂ ਕਿਉਂ ਪਿੱਛੇ ਰੱਖਿਆ ਜਾਂਦਾ ਆ।
ਹਾਂਜੀ
ਸੋ ਮੈਂ ਕਹਿਣਾ ਨਹੀਂ ਚਾਹੁੰਦੀ, ਚਲੋ ਵਾਹਿਗੁਰੂ ਉਹਨਾਂ ਨੂੰ ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ।
ਜੀ।
ਸੋ ਉਸ ਟਾਈਮ ਦੇ ਵਿੱਚ ਮੈਂ ਇਸ ਗਾਣੇ ਦੇ ਵਿੱਚ ਮੇਰੀ ਮੈਨੂੰ ਮੂਹਰੇ ਨਹੀਂ ਕੀਤਾ ਗਿਆ।
ਹੂੰ।
ਬਹੁਤ ਬੈਕ ਤੇ ਰਹੀ ਹਾਂ ਮੈਂ।
ਬੈਕ ਤੇ।
ਪਰ ਫੇਰ ਵੀ ਮਾਲਕ ਦੀ ਇੰਨੀ ਦਇਆ ਕਿਰਪਾ ਸੀ, ਜਿਨ੍ਹਾਂ ਨੇ ਲੱਭਣਾ ਨਾ ਉਹਨਾਂ ਨੇ ਲੱਭ ਹੀ ਲਿਆ ਮੈਨੂੰ, ਉਹਨਾਂ ਲੱਭ ਹੀ ਲਿਆ ਮੈਨੂੰ।
ਪਰ ਇਹ ਵੀ ਤੁਹਾਡੀ ਗੱਲ ਠੀਕ ਆ ਕਿ ਇੱਕ ਜਦੋਂ ਫੈਮਿਨਿਜ਼ਮ ਦੀ ਇਹ ਗੱਲਾਂ ਤਾਂ ਅੱਜ ਕੱਲ ਕਰਦੇ ਆ ਕਿ ਜਦੋਂ ਜਿਹੜਾ ਮੇਲ ਆਰਟਿਸਟ ਆ ਉਹਨੂੰ ਮੋਹਰੇ ਪੇਸ਼ ਕੀਤਾ ਜਾਂਦਾ, ਹਨਾ, ਉਹਦੀ ਖੂਬਸੂਰਤੀ।
ਉਹਨਾਂ ਨੂੰ ਮੋਹਰੇ ਪੇਸ਼, ਕ੍ਰੈਡਿਟ ਬਰਾਬਰ ਦਾ ਹਨਾ, ਇਕੁਅਲ ਜਬ ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੀਦਾ।
ਬਿਲਕੁਲ ਦੇਣਾ ਚਾਹੀਦਾ। ਤੇ ਇਹ ਵੀ ਇੱਕ ਸੁਨੇਹਾ ਆ ਸ਼ਾਇਦ, ਪਰ ਤੁਸੀਂ ਇਹ ਗੱਲ ਦੇ ਉੱਤੇ ਜ਼ਰੂਰ ਆਓ ਕਿ ਜਿਹੜੀ ਤੁਹਾਡੀ ਆਵਾਜ਼ ਆ, ਅਹ ਮੈਨੂੰ ਲੱਗਦਾ ਨਹੀਂ ਕਿ ਉਹਦਾ ਕੋਈ ਸਾਨੀ ਹੈਗਾ ਆ। ਬਹੁਤ ਵੱਡੀਆਂ ਆਵਾਜ਼ਾਂ ਜਿਹੜੀਆਂ ਹੋਈਆਂ ਆ ਤੇ ਅਹ, ਅਹ, ਇਹ ਇਹ ਇੱਕ ਤਰੀਕੇ ਦੇ ਨਾਲ ਇਕੱਲਾ ਤੁਹਾਨੂੰ ਨਹੀਂ ਮਾਣ, ਸਾਨੂੰ ਬੜਾ ਮਾਣ ਹੋ ਜਾਂਦਾ ਕਿ ਅਸੀਂ ਇਹ ਸੁਣ ਸਕਦੇ ਹਾਂ।
ਸ਼ੁਕਰ ਮਾਲਕ ਦਾ, ਸ਼ੁਕਰ ਵਾਹਿਗੁਰੂ।
ਸ਼ਾਇਦ ਤੁਹਾਡੀ ਆਵਾਜ਼ ਸੁਣੇ ਜਿਹੜਾ ਤੁਹਾਡੀ ਆਪਣੀ ਲੈਂਗੁਏਜ ਨਹੀਂ ਸਮਝ ਸਕਦਾ, ਸ਼ਾਇਦ ਉਹਨੂੰ ਪਛਤਾਵਾ ਹੋਵੇ ਵੀ ਇਹ ਜਿਹੜੀ ਸ਼ਬਦ ਆ ਇੰਨੇ ਸੁਰੀਲੇ ਆ, ਮੈਂ ਸਮਝ ਕਿਉਂ ਨਹੀਂ ਪਾ ਰਿਹਾ। ਪਰ ਅ, ਫਿਰ ਅ, ਜਿਹੜਾ ਇਹ ਸਫ਼ਰ ਜਿਹੜਾ ਸ਼ੁਰੂ ਹੋ ਗਿਆ, ਪਰ ਤੁਸੀਂ ਜਦੋਂ ਗਾਉਂਦੇ ਹੋ, ਇਹ ਇਹੀ ਗਾਣੇ ਦੀ ਆਪਾਂ ਗੱਲ ਲਾ ਲੈਂਦੇ ਆ ਕਿ ਬਹੁਤ ਤੁਸੀਂ ਉੱਚਾ ਚਲੇ ਜਾਂਦੇ ਹੋ, ਗਾਣਾ ਜਿਹੜੀ ਤੁਹਾਡੀ ਗਾਇਕੀ ਆ, ਸੁਰ ਬੜੇ ਉੱਚੇ ਲੱਗ ਜਾਂਦੇ ਆ।
ਜੀ, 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 ਜੀ।
ਤੇ ਅ, ਤੁਹਾਨੂੰ ਇਹਦਾ ਪਰੇਸ਼ਾਨੀ ਨਹੀਂ ਹੁੰਦੀ ਕਿ ਕਈ ਵਾਰੀ ਜਿਹੜੇ ਕੋ ਸਿੰਗਰ ਆ ਉਹ ਥੋੜੇ ਜਿਹਾ ਹੇਠਾਂ ਗਾ ਰਹੇ ਹੁੰਦੇ ਆ, ਕਿੱਦਾਂ ਦਾ ਰਹਿੰਦਾ ਤਾਲਮੇਲ ਇਹ?
ਤਾਲਮੇਲ ਉਹ ਆਪੇ ਬਣਾਉਂਦੇ ਆ, ਉਹਨਾਂ ਨੂੰ ਉਹ ਮੇਰਾ ਸਕੇਲ ਸਿੰਗਰ ਹੀ ਰੱਖਦੇ ਆ।
ਅੱਛਾ, ਸਿੰਗਰ
ਵੀ ਅਸੀਂ ਆਪ- ਅਸੀਂ ਕੰਫਰਟੇਬਲ ਕਿੱਥੇ ਕੁ ਗਾ ਰਹੇ ਆ, ਉਹ ਆਪ- ਆਪਣੇ ਹਿਸਾਬ ਨਾਲ ਪਹਿਲਾਂ ਹੀ ਆਪਣਾ ਸਕੇਲ ਸੈੱਟ ਕਰਕੇ ਉਹ ਫੇਰ ਮੈਨੂੰ ਟਰੈਕ ਭੇਜਦੇ ਆ ਵੀ ਅਸੀਂ ਇੱਥੇ ਕੰਫਰਟੇਬਲ ਗਾ ਰਹੇ ਆ।
ਯਾਨੀ ਉਹਨਾਂ ਨੂੰ ਲਾਈਵ ਨਹੀਂ ਰਿਕਾਰਡ ਕੀਤਾ ਜਾਂਦਾ?
ਨਹੀਂ ਜੀ।
ਅੱਛਾ, ਠੀਕ ਹੈ, ਕਿਉਂਕਿ ਲਾਈਵ ਤੇ ਥੋੜੀ ਜਿਹਾ ਮੈਂ ਉਹੀ ਦੇਖ ਰਿਹਾ ਸੀ ਜਿੱਦਾਂ ਉਦੋਂ ਵੀ ਤੁਹਾਨੂੰ ਦੇਖਿਆ ਕਿ ਇੱਕ ਜਿਹੜਾ ਲਾਈਵ ਤੁਹਾਡਾ ਆ ਵੀ ਉਹਦੇ ਨਾਲ ਐਡਜਸਟਮੈਂਟ ਕਰਨੀ ਜਾਂ ਜਿਹੜੀ ਅਹ, ਤਿਰਕਟ ਕਹਿ ਦਿੰਦੇ ਆ ਜਾਂ ਤੇ ਉਹ ਕਾਫੀ ਅਹ, ਹੈਗਾ।
ਬਿਲਕੁਲ ਬਿਲਕੁਲ।
ਤੇ ਫਿਰ ਘਰ ਤੋਂ ਕਿੱਦਾਂ ਅਹ, ਬੱਚੇ ਕੀ ਕਰਦੇ ਆ?
ਬੱਚੇ ਮੇਰੀਆਂ ਦੋ ਬੇਟੀਆਂ, ਇੱਕ ਬੇਟਾ ਆ, ਤੇ ਬੇਟੀ ਵੀ ਸਿੰਗਿੰਗ ਲਾਈਨ 'ਚ ਮੈਂ ਪਾਈ ਆ।
ਅੱਛਾ। ਅੱਛਾ ਜੀ।
ਤੇ ਉਹਨਾਂ ਨੂੰ ਵੀ ਬਹੁਤ ਸ਼ੌਂਕ ਸੀ ਬੇਟੀ ਨੂੰ, ਉਹਦੇ ਵੀ ਅੱਠ ਦਸ ਗਾਣੇ ਆ ਚੁੱਕੇ, ਸੀਰਤ ਕੁਮਾਰੀ।
ਅੱਛਾ ਜੀ, ਸੀਰਤ।
ਸੋ ਬਾਕੀ ਛੋਟੀ ਬੇਟੀ ਨੈਂਸੀ, ਬੱਚੇ ਤਿੰਨੋਂ ਹੀ ਮੇਰੇ ਮਤਲਬ ਕਿ ਟੈਲੈਂਟਡ ਆ, ਉਹਨਾਂ ਦੇ ਵਿੱਚ ਆਰਟ ਹੈਗਾ ਆ ਸਿੰਗਿੰਗ ਦਾ।
ਜੀ।
ਤੇ ਅੱਗੇ ਮਾਲਕ ਸੁੱਖ ਰੱਖੇ ਉਹਨਾਂ ਦੇ, ਇਨ ਫਿਊਚਰ ਉਹ ਅੱਗੇ ਆਉਣਗੇ।
ਜੀ ਬਿਲਕੁਲ। ਤੇ ਕਦੀ ਗਿਣੇ ਆ ਵੀ ਕਿੰਨੇ ਕੁ ਗਾਣੇ ਹੁਣ ਤੱਕ ਰਿਕਾਰਡ ਕਰ ਦਿੱਤੇ?
ਗਾਣਾ ਤਾਂ ਮੈਂ ਜੀ ਸੱਤ ਅੱਠ ਹਜ਼ਾਰ ਦੀ ਮੇਰੇ ਕੋ ਇਹ ਮੇਰੇ ਹਸਬੰਡ ਨੇ ਰਿਕਾਰਡ ਰੱਖਿਆ ਹੋਇਆ।
ਅੱਛਾ, ਰੱਖਿਆ ਤੁਸੀਂ?
ਸੱਤ ਅੱਠ ਹਜ਼ਾਰ ਰੁਪਇਆ ਆ ਸੌ ਰੁਪਇਆ ਨਿਕਲ ਗਿਆ ਮੁੱਝ, ਸੌਰੀ।
ਠੀਕ ਹੈ, ਹੁਣ ਡਾਲਰ ਕਿਹਾ ਕਰੋ ਤੁਸੀਂ।
ਆਸਟ੍ਰੇਲੀਆ 'ਚ ਡਾਲਰ ਹੀ ਕਹਿਣਾ ਚਾਹੀਦਾ।
ਹਾਂਜੀ, ਡਾਲਰ, ਹਾਂਜੀ।
ਸੋ ਸੱਤ ਅੱਠ ਹਜ਼ਾਰ ਗਾਣਾ ਆ ਚੁੱਕਾ ਮੇਰਾ।
ਆ ਚੁੱਕਾ ਰਿਕਾਰਡਡ ਆ।
ਆ ਚੁੱਕਾ ਆ, ਹਾਂਜੀ।
ਬਾਕੀ ਜਿੱਦਾਂ ਲਾਈਵ ਜਿਹੜੇ ਚੱਲਦੇ ਆ ਜਾਂ ਜੇ ਰੋ ਪਏ ਆ, ਉਹਨਾਂ- ਉਹ ਵੱਖਰੇ ਆ।
ਹਾਂਜੀ ਹਾਂਜੀ ਹਜੇ ਉਹ ਜਿਹੜੇ ਕੀਤੇ ਪਏ ਆ ਉਹ ਹਜੇ ਪੈਂਡਿੰਗ ਤੇ ਆ।
ਵਾਹ ਜੀ ਵਾਹ। ਤੇ ਅ, ਜ਼ਿਆਦਾ ਇਹ ਰੁਝਾਨ ਜਿਹੜਾ ਸੋਲੋ ਦਾ ਅ, ਤੁਸੀਂ ਘੱਟ ਕੀਤੇ ਆ ਜਾਂ ਸੋਲੋ ਦਾ ਵੀ ਬਰਾਬਰ ਦੀ ਮਿਕਦਾਰ?
ਸੋਲੋ ਦਾ ਤਾਂ ਨਹੀਂ ਮੈਂ ਕੀਤਾ ਕਿਉਂਕਿ ਮੇਰੇ ਕੋਲ ਡਿਊਟ ਬਹੁਤ ਜ਼ਿਆਦਾ ਸੀਗਾ।
ਹੂੰ।
ਡਿਊਟ ਦਾ ਬਹੁਤ ਜ਼ਿਆਦਾ ਸੀ। ਤੁਸੀਂ ਹੁਣ ਵੀ ਮੇਰੇ ਟਰੈਕ ਦੇਖੋ, ਪੰਜ ਸੱਤ ਟਰੈਕ ਮੇਰੇ ਹੋਰ ਆਏ ਪਏ ਆ।
ਅੱਛਾ ਜੀ।
ਹੁਣ ਇੱਥੇ ਟਾਈਮ ਨਹੀਂ ਲੱਗਦਾ ਡਬਿੰਗ ਕਰਨ ਦਾ।
ਜੀ।
ਉਹ ਹੁਣ ਮੈਂ ਜਾਊਂਗੀ, ਜਦੋਂ ਮੈਂ ਇੰਡੀਆ ਤੋਂ ਆਉਣ ਲੱਗੀ ਨਾ, ਜਿੱਦਣ ਮੇਰੀ ਫਲਾਈਟ ਸੀ, ਤਿੰਨ ਗਾਣੇ ਤਾਂ ਮੇਰੇ ਕੋਲ ਉਦਣ ਆ ਗਏ।
ਅੱਛਾ ਜੀ।
ਤੇ ਹੁਣ ਮੈਂ ਜਾ ਕੇ ਕਰੂੰਗੀ ਕਿਉਂਕਿ ਡਿਊਟ ਦੇ ਵਿੱਚੋਂ ਨਹੀਂ ਟਾਈਮ ਲੱਗਦਾ। ਹੁਣ ਜਿਹੜਾ ਸੋਲੋ ਮੈਟਰ ਆ, ਪਰ ਉਹਨੂੰ ਵੀ ਹੁਣ ਥੋੜਾ ਚੂਜ਼ ਕਰਨਾ ਮੈਟਰ ਨੂੰ, ਥੋੜਾ ਜਿਹਾ ਉਹਦੇ ਲਈ ਟਾਈਮ ਨਹੀਂ ਨਿਕਲਦਾ ਹੈਗਾ ਵੀ ਕਿਹੜਾ ਗੀਤ। ਪਰ ਹੁਣ ਮੇਰੇ ਪੈਂਡਿੰਗ ਤੇ ਮੈਂ ਤਿੰਨ ਗਾਣੇ ਕਰ ਚੁੱਕੀ ਹਾਂ, ਸੋਲੋ ਗਾਣੇ, ਤੇ ਉਹ ਜਾ ਕੇ ਹੁਣ ਉਹਨੂੰ ਰਿਲੀਜ਼ ਕਰਾਂਗੇ ਅਸੀਂ, ਮੈਂ ਆਪਣੇ ਚੈਨਲ ਤੇ ਕਰੂੰਗੀ।
ਜੀ ਜੀ, ਵਾਹ ਜੀ ਵਾਹ। ਅੱਛਾ ਜੀ, ਤੇ ਅੱਛਾ ਚੈਨਲ ਵੀ ਆ ਤੁਹਾਡਾ, ਕੀ ਨਾਮ?
ਹੂੰ, ਮੇਰਾ ਆਪਣਾ ਚੈਨਲ ਸੁਦੇਸ਼ ਕੁਮਾਰੀ ਦੇ ਨਾਂ ਤੇ।
ਸੁਦੇਸ਼ ਕੁਮਾਰੀ। ਅੱਛਾ ਜੀ, ਵਾਹ ਜੀ ਵਾਹ। ਤੇ ਦੋਸਤੋ ਉਹ ਵੀ ਤੁਸੀਂ ਜ਼ਰੂਰ ਚੈਨਲ ਜਿਹੜਾ ਹੈ ਪ੍ਰਮੋਟ ਕਰੋ।
ਬਿਲਕੁਲ ਬਿਲਕੁਲ, ਜ਼ਰੂਰ ਸਬਸਕ੍ਰਾਈਬ ਵੀ ਕਰਨ ਤੇ ਮੇਰੇ ਚੈਨਲ ਨੂੰ ਦੇਖਣਾ।
ਹਾਂਜੀ, ਨਹੀਂ ਦਬਕਾ ਮਾਰੋ ਤੁਸੀਂ।
ਦਬਕਾ ਮਾਰ ਕੇ ਕਵਾਂਗੀ, ਤੁਸੀਂ ਵੀ ਸਾਰਿਆਂ ਨੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਨਾ, ਸੋ ਲਾਈਕ ਵੀ ਕਰਨਾ ਆ, ਤੋ ਕੀ ਕਹਿੰਦੇ ਹੁੰਦੇ ਘੰਟੀ ਵਜਾਉਣੀ ਆ, ਉਹ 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 ਵੀ ਵਜਾ ਦਿਓ ਨਾਲ, ਉਹ ਵੀ ਵਜਾ ਦਿਓ।
ਜੀ ਜੀ ਜੀ, ਹਾਂਜੀ, ਬੈਲ ਵੀ ਵਜਾ ਦਿਓ। ਠੀਕ ਹੈ ਜੀ, ਹਾਂਜੀ, ਇਹ ਪਿਆਰ ਵਾਲਾ ਦਬਕਾ ਜੀ।
ਹਾਂ ਆਹੋ, ਆ ਇਦਾਂ ਕਹਿ ਦਿੰਦੇ ਹੁੰਦੇ ਨਾ।
ਜੀ ਜੀ ਜੀ, ਨਹੀਂ ਵਧੀਆ ਹੈ ਜੀ। ਨਹੀਂ ਇਹ ਸਾਰੇ ਜਿਹੜੇ ਦਰਸ਼ਕ ਆ ਸਾਡੇ, ਉਹ ਪਿਆਰ ਕਰਦੇ ਆ ਤੁਹਾਨੂੰ ਤੁਹਾਡੀ।
ਹਾਂ, ਬਹੁਤ ਪਿਆਰ ਕਰਦੇ ਮੈਨੂੰ।
ਹਾਂਜੀ ਜੀ,
ਮੈਂ ਹੈਗੀ ਆ ਜੀ ਸਿੱਧਰੀ ਪੱਧਰੀ, ਮੇਰੇ 'ਚ ਉਹ ਵਲ ਫਰੇਬ ਹੈ ਨਹੀਂਗਾ, ਕਿਉਂਕਿ ਜੈ ਮੈਂ ਜਿੱਦਾਂ ਦੀ ਮੈਂ ਉੱਪਰੋਂ ਉਦਾਂ ਦੀ ਅੰਦਰ, ਜਿੱਦਾਂ ਦੀ ਅੰਦਰੋਂ ਉਦਾਂ ਦੀ ਮੈਂ ਉੱਪਰੋਂ, ਹਨਾ।
ਹੂੰ ਜੀ।
ਸੋ ਮੈਨੂੰ ਜੋ ਮੈਂ ਮਤਲਬ ਕਿ ਮੇਰੇ ਬਿਲਕੁਲ ਵੀ ਬਲ ਫਰੇਬ ਹੈ ਨਹੀਂ ਮੇਰੇ ਵਿੱਚ।
ਪਰ ਬਾਲ ਬਲੇਮੇ ਵਾਲੇ ਇਹ ਦਾ ਇਹ ਤਾਂ ਕਿਹਾ ਜਾਂਦਾ ਵੀ ਜਿਹੜਾ ਬਾਲ ਬਲੇਮਾ ਇਸ ਇੰਡਸਟਰੀ ਤਾਂ ਬਹੁਤ ਜ਼ਰੂਰੀ ਆ, ਫਿਰ ਤਾਂ ਤੁਹਾਨੂੰ ਇਦਾਂ ਦੇ ਬੜੇ ਚੀਜ਼ਾਂ।
ਵਾਕਈ ਫਿਰ ਫਾਇਦਾ ਫਾਇਦਾ ਵੀ ਤਾਂ ਹੀ ਚੱਕ ਲੈਂਦੇ ਮੇਰਾ, ਫਾਇਦਾ ਚੱਕਿਆ ਜਾਂਦਾ, ਪਰ ਮੈਨੂੰ ਕਰਨਾ ਹੀ ਨਹੀਂ ਆਉਂਦਾ, ਕੀ ਕਰਾਂ ਮੈਂ ਹੁਣ ਦਲਜੀਤ ਜੀ।
ਹਾਂ, ਹੂੰ,
ਇੱਦਾਂ ਚਾਹੁੰਦੀ ਆ, ਕਈ ਵਾਰੀ ਮੈਂ ਸੋਚਦੀ ਵੀ ਕਰਨਾ ਵੀ ਚਾਹੁੰਦੀ ਆ, ਉਹ ਫੇਰ ਵੀ ਨਹੀਂ ਇੱਦਾਂ ਨਹੀਂ ਠੀਕ ਲੱਗਦਾ।
ਨਹੀਂ ਤੁਹਾਡੀ ਇਹ ਤਾਂ ਇੱਕ ਸ਼ਖਸੀਅਤ ਹੁੰਦੀ ਆ, ਪਰ ਤੁਸੀਂ ਇਹ ਦੇਖੋ ਕਿ ਜਿਹੜਾ ਸ਼ਖਸੀਅਤ ਨਿਰਮਾਣ ਆ ਤੁਹਾਡਾ, ਜਾਂ ਤੁਹਾਨੂੰ ਜਿਹੜੇ ਇੰਨੇ ਸਰੋਤੇ ਦਰਸ਼ਕ ਸਾਡੇ ਪਿਆਰ ਕਰਦੇ ਆ, ਸ਼ਾਇਦ ਇਸੇ ਕਰਕੇ ਕਰਦੇ ਆ ਕਿ ਤੁਹਾਡੇ ਵਿੱਚ ਜਿਹੜਾ ਬਲ ਬਲੇਮਾ ਹੈ ਨਹੀਂ, ਤੇ ਇਹ ਇਹ ਤੁਸੀਂ ਚਾਹੋ ਵੀ ਤਾਂ ਵੀ ਸ਼ਾਇਦ ਤੁਸੀਂ ਕਰ ਨਹੀਂ ਪਾ ਸਕਦੇ।
ਹੂੰ, ਹਾਂਜੀ, ਹੈ ਨਹੀਂਗਾ ਬਿਲਕੁਲ ਬਿਲਕੁਲ ਨਹੀਂ ਕਰ ਸਕੂੰਗੀ ਮੈਂ, ਨਹੀਂ ਕਰ ਸਕੂੰਗੀ, ਮੈਨੂੰ ਨਹੀਂ ਲੱਗਦਾ ਮੇਰੇ ਕੋ ਹੋਣਾ ਵੀ ਨਹੀਂ ਆ।
ਅੱਛਾ, ਤੇ ਜਦੋਂ ਇਹਦਾ ਬਲ ਬਲੇਮੇ ਹੁੰਦੇ ਆ, ਫਿਰ ਬਲ ਬਲੇਮੇ ਤਾਂ ਇੰਡਸਟਰੀ ਵਿੱਚ ਇਹੀ ਕਿਹਾ ਜਾਂਦਾ ਵੀ ਪੈਸਿਆਂ ਦਾ ਹੀ ਲੈਣ ਦੇਣ ਇੱਧਰ ਹੋ ਜਾਂਦਾ, ਇਦਾਂ ਦਾ ਪੈਸਿਆਂ ਦਾ ਇਦਾਂ ਦੀ ਕੋਈ ਜ਼ਿਆਦਾ ਹੀ ਕਰਦੇ ਰਹੇ ਆ ਜਾਂ?
ਬਸ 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 ਬਸ। ਮੈਨੂੰ ਤਾਂ ਪੈਸੇ ਨਾਲ ਇੱਦਾਂ ਵੀ ਹੁਣ ਜ਼ਰੂਰਤ ਵੀ ਹੈਗੀ ਪੈਸਾ, ਤੇ ਬਾਕੀ ਮੇਰੇ ਹਸਬੈਂਡ ਹੀ ਹੈ, ਬਾਕੀ ਦੇਖਣ।
ਜੀ
ਮੈਂ ਕਿਹਾ ਮੈਨੂੰ ਮਾਈਕ ਤੇ ਖੜੀ ਕਰ ਦਿਓ, ਮੈਂ ਆਪਣਾ ਕੰਮ ਜਿਹੜਾ ਮੇਰਾ ਆ ਉਹ ਮੈਂ ਕਰ ਦੂੰਗੀ, ਬਾਕੀ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਠੀਕ ਹੈ ਨਾ।
ਹੂੰ ਜੀ ਜੀ ਜੀ
ਤੇ ਮੈਨੂੰ ਮਤਲਬ ਕਿ ਮੇਲ ਮਿਲਾਪ ਮੈਨੂੰ ਬਹੁਤ ਚੰਗਾ ਲੱਗਦਾ, ਹਰੇਕ ਕਿਸੇ ਨਾਲ ਮੇਰਾ ਸੁਭਾਅ ਇੱਦਾਂ ਦਾ ਆ ਕਿ ਮਿਲਾਪੜਾ ਜਿਹਾ ਸੁਭਾਅ ਆ ਮੇਰਾ।
ਜੀ
ਹਾਂ, ਵੀ ਮੈਂ ਹਰੇਕ ਨਾਲ ਮਤਲਬ ਕਿ ਮਿਲ ਜੁਲ ਕੇ ਰਹਿਣਾ ਚਾਹੁੰਦੀ ਹਾਂ।
ਜੀ, ਇਹ ਤਾਂ ਬਹੁਤ ਵਧੀਆ ਗੱਲ ਆ।
ਹੋਰ ਬਿਲਕੁਲ
ਸ਼ਾਇਦ ਇਹ ਜਿਹੜਾ ਮਿਊਜ਼ਿਕ ਆ ਇਹ ਵੀ ਇਹੀ ਸਿਖਾਉਂਦਾ ਸਾਨੂੰ ਪਿਆਰ ਮੁਹੱਬਤ।
ਇਹੀ ਸਿਖਾਉਂਦਾ ਪਿਆਰ ਮੁਹੱਬਤ, ਸੰਗੀਤ ਸਾਡਾ ਜਿਹੜਾ ਪਿਆਰ ਮੁਹੱਬਤ ਸਕੂਨ।
ਹਾਂਜੀ, ਹੂੰ, ਸਕੂਨ।
ਹੂੰ,
ਤੇ ਸਾਨੂੰ ਹੁਣ ਸਕੂਨ ਥੋੜ੍ਹਾ ਜਿਹਾ ਹੋਰ ਦਿਓ, ਕੁਛ ਸੁਣਾਓ ਤੁਸੀਂ।
ਕੀ ਸੁਣੋਗੇ ਹੋਰ ਦੱਸੋ ਤੁਸੀਂ?
ਤੁਸੀਂ ਹੁਣ ਥੋੜ੍ਹਾ ਜਿਹਾ ਪਹਿਲਾਂ ਉਦਾਸ ਰੰਗ ਸੁਣਾਇਆ, ਹੁਣ ਥੋੜ੍ਹਾ ਜਿਹਾ ਵਧੀਆ ਸੁਣਾਓ।
ਹੂੰ, ਮੈਂ ਚੱਲੀ ਆਂ ਪੇਕੇ, ਸੁਣ ਲੈ ਗੱਲ ਜਵਾਨਾ ਵੇ, ਇਸ ਵਾਰੀ ਨਹੀਂ ਸੁਣਨਾ ਮੈਂ ਕੋਈ ਹੋਰ ਬਹਾਨਾ ਵੇ, ਕਾਹਦਾ ਫੋਕਾ ਮਾਣ ਕਰਾਂ ਤੇਰੀ ਸਰਦਾਰੀ ਤੇ, ਵੇ ਮੈਂ ਨਹੀਂ ਆਉਣਾ ਜਾਂ ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ ਜੇ ਨਾ ਆਇਆ ਲੈਣ ਸਫਾਰੀ ਤੇ, ਵੇ ਮੈਂ ਨਹੀਂ ਆਉਣਾ ਜੇ ਨਾ ਆਇਆ ਲੈਣ ਸਫਾਰੀ ਤੇ।
ਵਾਹ ਜੀ ਵਾਹ। ਜਦੋਂ ਸਫਾਰੀ ਦੀ ਆਪਾਂ ਗੱਲ ਕਰਦੇ ਹਾਂ ਕਿ ਉਸ ਵੇਲੇ ਇੱਕ ਸਮਾਂ ਸੀ ਕਿ ਸਫਾਰੀ ਜਿਹੜੀ ਆ, ਜਿੱਦਾਂ ਅੱਜ ਕੱਲ੍ਹ ਥਾਰ ਮੰਨਿਆ ਜਾਂਦਾ ਕਿ ਥਾਰ ਦੀ ਗੱਡੀ, ਉਦੋਂ ਸਫਾਰੀ ਜਿਹੜੀ ਆ ਟੌਪ ਤੇ ਮੰਨੀ ਜਾਂਦੀ ਸੀ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਮੇਰਾ ਸਫਾਰੀ ਗਾਣਾ ਆਇਆ ਸੀ ਨਾ, ਮੈਂ ਆਪ ਖੁਦ ਸਫਾਰੀ ਲਈ।
ਅੱਛਾ ਜੀ, ਕਿਆ ਠੀਕ ਆ ਸਫਾਰੀ।
ਬੜਾ ਸ਼ੌਂਕ ਸੀਗਾ ਮੈਨੂੰ।
ਅੱਛਾ,
ਮੈਂ ਘਰੇ ਉਦੋਂ ਹੀ ਨਵੀਂ ਕਢਾਈ ਫਿਰ ਸਫਾਰੀ ਤੋਂ ਬਾਅਦ ਜਦੋਂ ਗਾਣਾ ਹਿੱਟ, ਭੁੱਲਰ ਭਾਜੀ ਦਾ ਫੋਨ ਆਇਆ, ਕਹਿੰਦੇ ਭੈਣ ਜੀ ਸਫਾਰੀ ਹਿੱਟ ਹੋ ਗਿਆ ਆਪਣਾ।
ਵਾਹ ਜੀ। ਹੂੰ, ਬਸ ਫਿਰ ਠੀਕ ਆ।
ਮੈਂ ਕਿਹਾ ਲਓ ਸਫਾਰੀ ਆ ਗਈ ਆਪਣੇ ਵੀ ਫਿਰ ਹੁਣ।
ਨਹੀਂ, ਹੁਣ ਤੁਸੀਂ ਥਾਰ ਕੱਢੋ ਤੇ ਹੁਣ ਥਾਰ ਗੱਡੀ ਦਾ ਬੜਾ ਟ੍ਰੈਂਡ ਆ ਹਨਾ, ਜਿਹੜੀ ਗੱਡੀ ਦਾ ਟ੍ਰੈਂਡ ਆਉਂਦਾ ਗਾਣਾ ਕੱਢੋ, ਨਾਲੇ ਅਸੀਂ ਖੁਸ਼ ਤੇ ਨਾਲੇ ਤੁਸੀਂ ਖੁਸ਼ ਹਨਾ
ਹਾਂ ਬਿਲਕੁਲ ਬਿਲਕੁਲ, ਚਲੋ ਨਾ ਬਿਲਕੁਲ ਬਿਲਕੁਲ, ਮਾਲਕ ਵਾਹਿਗੁਰੂ ਨੇ ਚਾਹਿਆ ਤਾਂ ਜ਼ਰੂਰ ਆਉਣਗੀਆਂ
ਜੀ। ਤੇ ਸਫਾਰੀ ਦੀ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਮੌਕਾ ਬਦਲ ਜਾਂਦਾ, ਸਾਡੇ ਇੰਟਰਸਟ ਬਦਲ ਜਾਂਦੇ ਆ, ਸਾਡੇ ਸ਼ੌਂਕ ਬਦਲ ਜਾਂਦੇ ਆ, ਫਿਰ ਉਹ ਉਹਦੇ ਨਾਲ ਗਾਣੇ ਵੀ ਬਦਲ ਜਾਂਦੇ ਆ।
ਜੀ। ਗਾਣੇ ਵੀ ਬਦਲ ਜਾਂਦੇ ਆ।
ਜਿੱਦਾਂ ਜੇ ਕਹੀਏ ਕਿ ਉਹੀ ਸਫਾਰੀ ਵਾਲਾ ਗਾਣਾ ਜਿਹੜਾ ਅੱਜ ਆ, ਉਹ ਲੋਕਾਂ ਨੂੰ ਸ਼ਾਇਦ ਨਾ ਇੰਨਾ ਲੱਗੇ ਵਧੀਆ ਵੀ ਹਨਾ।
ਹਾਂਜੀ ਹਾਂਜੀ ਹਾਂਜੀ।
ਫਿਰ ਤੁਸੀਂ ਇਹਦਾ ਤਾਲਮੇਲ ਇੱਕ ਚੱਲਿਆ, ਜਿੱਦਾਂ ਹੁਣ ਤੁਸੀਂ ਵੇ ਸ਼ੁਦਾਈਆ ਜਦੋਂ ਗਾਣਾ ਗਾਇਆ ਸੀ, ਉਹੋ ਜਿਹਾ ਹੁਣ ਯੂਥ ਵੀ ਨਹੀਂ ਰਹੇ, ਉਹੋ ਜਿਹਾ ਹੁਣ ਤਾਂ ਰੋਂਦਾ ਹੀ ਨਹੀਂ ਕੋਈ ਮੈਨੂੰ ਲੱਗਦਾ ਪਹਿਲਾਂ ਹਨਾ।
ਹੂੰ ਹੂੰ ਬਿਲਕੁਲ। ਨਹੀਂ ਨਹੀਂ ਜੀ ਨਹੀਂ, ਹੁਣ ਤਾਂ ਚੱਕ ਲੋ ਚੱਕ ਲੋ ਵਾਲੇ ਗਾਣੇ ਆ ਜੀ।
ਤੇ ਫਿਰ ਚੱਕ ਲਓ ਵਾਲੇ, ਫਿਰ ਕਿੱਦਾਂ ਐਡਜਸਟਮੈਂਟ ਕਿੱਦਾਂ ਕੀਤੀ, ਕਿਉਂਕਿ ਬਹੁਤ ਸਾਰੇ ਕਲਾਕਾਰ ਐਡਜਸਟ ਨਹੀਂ ਕਰ ਪਾਏ ਇਸ ਨਵੀਂ ਜਨਰੇਸ਼ਨ ਦੇ ਵਿੱਚ, ਤੇ ਪਰ ਤੁਸੀਂ ਫੇਰ ਲਗਾਤਾਰ ਹੀ ਚੱਲ ਰਹੇ ਆ
ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ। ਹੁਣ ਉਸ ਗਾਇਕੀ ਦਾ ਤਾਂ ਜਿਹੜੀ ਅੱਜ ਦੀ ਗਾਇਕੀ ਆ, ਹੁਣ ਥੋੜਾ ਜਿਹਾ ਗਾਣਿਆਂ ਦਾ ਫਰਕ ਹੈਗਾ ਆ, ਕਿਉਂਕਿ ਉਸ ਟਾਈਮ ਗਾਣੇ ਸੁਣੇ ਜਾਂਦੇ ਸੀ ਤੇ ਹੁਣ ਤਾਂ ਅੱਜ ਕੱਲ੍ਹ ਦੇਖਣ ਵਾਲੇ ਗਾਣੇ ਰਹਿ ਗਏ ਆ, ਹਨਾ, ਦੇਖਣ ਵਾਲੇ ਰਹਿ ਗਏ ਆ।
ਜੀ। ਦੇਖਣ ਵਾਲੇ ਰਹਿ ਗਏ, ਵਾਹ,
ਤੇ ਬਾਕੀ ਚਲੋ ਦੌਰ ਉਹ ਵੀ ਚੰਗਾ ਸੀ, ਉਹ ਵੀ ਆ ਵੀ ਚੰਗਾ ਆ, ਹੈਂ।
ਇਹ ਵੀ ਚੰਗਾ। ਹੂੰ,
ਤੇ ਇਹ ਵੀ ਲੋਕ ਲਾਈਕ ਕਰਦੇ, ਬੱਚੇ ਪਸੰਦ ਕਰਦੇ ਆ। ਮੈਂ ਗਾਉਂਦੀ ਆ, ਡਿਫੈਂਡਰ ਗਾਣਾ ਕਿੰਨਾ ਵਧੀਆ ਰਿਹਾ ਆ।
ਹਾਂਜੀ ਜੀ
ਤੇ ਦੂਜਾ ਜੱਸੇ ਢਿੱਲੋਂ ਨਾਲ ਮੇਰਾ ਗਾਣਾ ਆਇਆ ਸੀਗਾ, ਉਹ ਵੀ ਬਹੁਤ ਸੋਹਣਾ ਗਾਣਾ ਸੀਗਾ, ਕੁੰਡੀ।
ਜੀ ਜੀ।
ਹਾਂ
ਤੇ ਜਦੋਂ ਮੈਂ ਦੇਖਿਆ ਕਿ ਜਿਹੜੀਆਂ ਬੀਬੀਆਂ, ਮੈਨੂੰ ਇੱਦਾਂ ਅੱਗੇ ਲੱਗਦਾ ਸੀ ਵੀ ਸ਼ਾਇਦ ਅਸੀਂ ਪੁਰਾਣੀ ਗਾਇਕੀ ਜਿਹੜੀ ਆ ਉਹਨੂੰ ਵਿਸਾਰਦੇ ਜਾਂਦੇ ਆ, ਪਰ ਜਿੱਦਾਂ ਤੁਸੀਂ ਗਾਣੇ ਪੁਰਾਣੇ ਵੀ ਗਾਏ ਆ, ਈਵਨ ਕਿ ਮੈਂ ਦੇਖਿਆ ਕਿ ਤੁਹਾਡਾ ਸੈਡ Song ਵੀ ਇੱਦਾਂ ਆਨੰਦ ਮਾਣਿਆ ਜਾ ਰਿਹਾ ਸੀ।
ਜੀ ਜੀ ਜੀ।
ਜਿੱਦਾਂ ਕਹਿ ਦਿੱਤਾ ਜਾਂਦਾ ਨਾ ਵੀ ਲਾਈਵ ਜਦੋਂ ਗਾਉਂਦੇ ਆ ਤੁਸੀਂ ਸ਼ਾਇਦ ਉਦੋਂ ਸੈਡ Song ਨਹੀਂ ਗਾਉਣੇ ਚਾਹੀਦੇ, ਪਰ ਤੁਹਾਡੇ ਜਿਹੜੇ ਆ ਉਹ ਗਾਣਿਆਂ ਨੇ ਇੰਨਾ ਰੰਗ ਬੰਨਿਆ ਆ ਕਿ ਇੱਥੇ ਕਾਫੀ ਜਿਹੜੀ ਫੀਡਬੈਕ ਆ ਉਹ ਵਧੀਆ ਆਈ ਆ।
ਸੈਡ ਗਾਣੇ ਜ਼ਿਆਦਾ ਇੱਥੇ ਬੀਬੀਆਂ ਭੈਣਾਂ ਮੇਰੀਆਂ ਨੇ ਬਹੁਤ ਲਾਈਕ ਕੀਤਾ।
ਹਾਂਜੀ, ਤੇ ਨਾਲ ਨਾਲ ਫੀਡਬੈਕ ਵੀ ਮਿਲ ਰਹੀ ਸੀ ਜੀ।
ਹੂੰ ਫੀਡਬੈਕ ਵੀ ਮਿਲ ਰਹੀ ਸੀ, ਬਿਲਕੁਲ ਮਿਲ ਰਹੀ ਸੀਗਾ। ਹੂੰ
ਹਾਂ, ਤੇ ਇਹ ਫੀਡਬੈਕ ਦੇ ਨਾਲ ਫਿਰ ਐਨਰਜੀ ਵੀ ਮਿਲਦੀ ਹੋਣੀ ਵੀ ਹਾਂ ਮੈਂ ਇਦਾਂ ਦਾ ਕਰਾਂ ਕੁਛ ਹੋਰ।
ਹਾਂ, ਉਹ 'ਚੋਂ ਫਿਰ ਐਨਰਜੀ ਆਉਂਦੀ ਸੀਗੀ ਤੇ ਤੁਸੀਂ ਦੇਖ ਹੀ ਲਿਆ ਹੈਗਾ ਲਾਈਵ 'ਚ, ਤਾਂ ਉਹ ਐਨਰਜੀ ਸੀ ਸਾਰੀ ਫੀਡਬੈਕ ਦੀ ਬੀਬੀਆਂ ਭੈਣਾਂ ਵੱਲੋਂ, ਤੇ ਉਹ ਐਨਰਜੀ ਕਰਕੇ ਹੀ ਤਾਂ ਮੈਂ ਥੋੜਾ ਜਿਹਾ ਸਟੇਜ ਪਰਫਾਰਮ ਵਧੀਆ ਕਰ ਸਕੀ ਹਾਂ।
ਹਾਂਜੀ ਜੀ ਜੀ ਜੀ।
ਹਾਂ
ਤੇ ਜਦੋਂ ਤੁਸੀਂ ਮੈਟਰ ਦੇਖਦੇ ਹੋ, ਕਿਉਂਕਿ ਤੁਸੀਂ ਦੱਸਿਆ ਸੱਤ ਹਜ਼ਾਰ ਜਾਂ ਅੱਠ ਹਜ਼ਾਰ ਗਾਣੇ ਤੁਸੀਂ ਗਾਤੇ, ਫਿਰ ਉਹਨਾਂ ਵਿੱਚ ਮੈਟਰ ਕਿੱਦਾਂ ਚੂਜ਼ ਕਰਦੇ ਹੋ? ਕਿਸੇ ਦੀ ਸਹਾਇਤਾ ਲੈਂਦੇ ਹੋ ਜਾਂ ਆਪੇ ਵੀ ਲੱਗਦਾ ਵੀ ਨਹੀਂ ਆਹ ਨਹੀਂ ਮੈਂ ਗਾਣਾ ਕਰਨਾ, ਕਿਸੇ ਨੂੰ ਡਿਕਲਾਈਨ ਵੀ ਕਰ ਦਿੰਦੇ ਹੋ?
ਨਹੀਂ, ਇਹ ਜਿਹੜੇ ਮੈਟਰ ਚੂਜ਼ ਕਰਨਾ ਮੇਰੇ ਹਸਬੈਂਡ ਰੇਸ਼ਮ ਲਾਲ ਜੀ, ਤੇ ਹਾਂ ਉਹ ਉਹ ਇੰਟੈਲੀਜੈਂਟ ਬਹੁਤ ਨੇ, ਉਹ ਆਪ ਖੁਦ ਲਿਖਦੇ ਨੇ ਕਿ ਗਾਣਾ ਉਹਨਾਂ ਨੇ ਦੇਖਣਾ ਵੀ ਇਹ ਗਾਣਾ ਕਿਹੋ ਜਿਹਾ, ਫੇਰ ਕਰਨਾ ਡੱਬ ਅਸੀਂ।
ਅੱਛਾ ਜੀ, ਬਈ ਤਾਂ ਬਹੁਤ ਇੰਟੈਲੀਜੈਂਟ ਬੰਦੇ। ਅੱਛਾ ਜੀ, ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਰੇਲਵੇ ਕੁਆਟਰ 'ਚ ਰਹਿੰਦੇ ਸੀ, ਮਤਲਬ ਇਹ ਰੇਲਵੇ ਦੇ ਵਿੱਚ ਨੇ ਉਹ।
ਜੀ ਜੀ, ਰੇਲਵੇ 'ਚ ਸੀਗੇ, ਤੇ ਉਹਨਾਂ ਨੇ ਚੂਜ਼ ਮੈਟਰ ਕਰਕੇ ਤਾਂ ਉਹਨਾਂ ਨੇ ਸਿਲੈਕਸ਼ਨ ਕਰਨੀ ਆ ਵੀ ਆਹ ਗਾਣਾ ਸਹੀ ਆ, ਟਰੈਕ ਸੁਣਾਓ ਪਹਿਲਾਂ, ਫਿਰ ਸੁਣਦੇ ਆ, ਫਿਰ ਮੈਨੂੰ ਕਹਿੰਦੇ ਆਹ ਗਾਣਾ ਸਹੀ ਆ।
ਅੱਛਾ, ਫਿਰ ਹੂੰ, ਵਾਹ ਜੀ ਵਾਹ, ਬਹੁਤ ਵਧੀਆ।
ਹਾਂ
ਤੇ ਇਹ ਤਾਂ ਰਹਿ ਗਿਆ ਆਪਣਾ ਕੈਸਟਾਂ ਦਾ ਜ਼ਮਾਨਾ, ਹੁਣ ਤਾਂ ਮੂਵੀਜ਼ ਦਾ ਵੀ ਜ਼ਮਾਨਾ ਜਿਹੜਾ ਆ ਗਿਆ, ਤੇ ਉਹਦੇ ਵਿੱਚ ਦਾ ਸਫ਼ਰ ਕਿੱਦਾਂ ਰਿਹਾ ਪਲੇਬੈਕਿੰਗ ਜਿਹੜੀ?
ਜੀ ਜੀ ਜੀ। ਇਹ ਆਪਣਾ ਮੂਵੀ ਦੀ?
ਹਾਂਜੀ
ਹਾਂਜੀ, ਉਹ ਵੀ ਵਧੀਆ ਗਾਣੇ ਆ ਰਹੇ ਆ। ਮੰਜੇ ਬਿਸਤਰੇ ਟੂ 'ਚ ਵੀ ਗਾਣਾ ਮੈਂ ਗਾਇਆ ਆ, ਕਬੱਡੀ ਵੰਸ ਅਗੇਨ, ਸੋ ਕਾਫੀ ਫਿਲਮਾਂ ਹੈਗੀਆਂ ਜਿਨ੍ਹਾਂ 'ਚ ਗਾਣੇ ਬਹੁਤ ਹੈਗੇ ਆ।
ਜੀ ਜੀ, ਤੇ ਸਮਾਂ ਵੀ ਕਾਫੀ ਹੋ ਗਿਆ ਵੈਸੇ, ਤੁਸੀਂ ਜਾਂਦੇ ਜਾਂਦੇ ਕੁਛ ਇਦਾਂ ਦਾ ਸੁਣਾਓ ਕਿ ਜਿਹੜਾ ਸਾਨੂੰ ਵਧੀਆ ਲੱਗੇ।
ਹੋ ਗਿਆ ਕਾਫੀ ਸਮਾਂ। ਮੈਨੂੰ ਵਧੀਆ ਤਾਂ ਲੱਗੂ ਦਲਜੀਤ ਸਿੰਘ ਜੀ, ਅੱਜ ਤੁਸੀਂ ਪੱਗ ਬਹੁਤ ਸੋਹਣੀ ਬੰਨੀ ਹੋਈ ਆ।
ਤੇ ਪੱਗ ਤੇ ਸੁਣਾਓ। ਠੀਕ ਹੈ, ਇੱਥੇ ਸੁਣਾਓ ਤੁਸੀਂ।
ਪੱਗ ਬੰਨ ਕੇ ਰੱਖਿਆ ਕਰ ਵੇ ਜੱਚਦਾ ਏ ਬਾਲਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ, ਤੂੰ ਗੀਤ ਲੱਗਦਾ ਮਾਣਕ ਦਾ, ਤੂੰ ਲੱਗਦੀ ਗਜ਼ਲ ਕੁੜੇ, ਆ ਮਿਰਚਾਂ ਵਾਰਾਂ ਤੇਰੇ ਤੋਂ ਨਹੀਂ ਲੱਗਦੀ ਨਜ਼ਰ ਕੁੜੇ, ਬਹੁਤੇ ਵਹਿਮ ਨਾ ਕਰਿਆ ਕਰ ਵੇ ਲਾ ਲੈ ਟਿੱਕਾ ਕਾਲਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ, ਪੱਗ ਬੰਨ ਕੇ ਰੱਖਿਆ ਕਰ ਵੇ ਦਲਜੀਤ ਸਿਆਂ ਜੱਚਦਾ ਏ ਬਾਲਾ।
ਜੀ, ਤੁਹਾਡੇ ਸ਼ਬਦਾਂ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਜਿਹੜਾ ਮੈਸੇਜ ਹੈ ਇਕੱਲਾ ਮੇਰੇ ਲਈ ਨਹੀਂ, ਇਹ ਸਾਰੀ ਆਡੀਅੰਸ ਦੇ ਲਈ ਆ ਕਿ ਸਾਡੇ ਜਿਹੜੇ ਪੰਜਾਬੀ ਆ ਇਹ ਖੁਸ਼ ਰਹਿਣ, ਆਬਾਦ ਰਹਿਣ, ਪੱਗਾਂ ਦੇ ਵਿੱਚ ਰਹਿਣ, ਜਿਹੜੀ ਸਾਡੀ ਪਛਾਣ ਆ, ਸਰਦਾਰੀ ਸਾਡੀ ਕਾਇਮ ਰਹੇ।
ਸਾਰੀ ਆਡੀਅੰਸ ਵਾਸਤੇ ਬਿਲਕੁਲ।
ਤੇ ਸਾਡੀ ਸਰਦਾਰੀ ਕਾਇਮ ਕਰਨ ਦੇ ਵਿੱਚ ਸੁਦੇਸ਼ ਕੁਮਾਰੀ ਜੀ ਨੇ ਅਹਿਮ ਜਿਹੜਾ ਯੋਗਦਾਨ ਆ ਉਹ ਪਾਇਆ। ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਚਾਰ ਚੰਨ ਤੁਸੀਂ ਲਾ ਦਿੱਤੇ
Thank you so much Daljit ji. ਤੁਹਾਡਾ Indoz T V ਦੇਖ ਰਹੇ ਸਾਰੇ ਸਰੋਤਿਆਂ ਨੂੰ ਦੁਬਾਰਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਦੋਂ ਲਾਈਵ ਸਾਡਾ ਇੰਟਰਵਿਊ ਆਊਗਾ, ਦੱਬ ਕੇ ਸ਼ੇਅਰ ਕਰਨਾ, ਸਪੋਰਟ ਕਰਨੀ ਹੈ ਔਰ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਤੁਸੀਂ ਸਾਰਿਆਂ ਨੇ।
ਜੀ। ਤੇ ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਇਹ ਆਸ ਕਰਦੇ ਹਾਂ ਕਿ ਬੰਟੀ ਪੂਨੀਆ ਜੀ ਤੁਹਾਨੂੰ ਸਿੰਗਾਪੁਰ ਏਅਰਲਾਈਨਸ ਦੇ ਵਿੱਚ ਹੁਣ ਭੇਜਣ, ਤੁਹਾਡਾ ਜਿਹੜਾ ਸਫ਼ਰ ਹੈ ਉਹ ਸੁਹਾਵਣਾ ਰਹੇ, ਤਾਂ ਕਿ ਤੁਸੀਂ ਨੈਕਸਟ ਟਾਈਮ ਜਦੋਂ ਆਓ ਤਾਂ ਤੁਸੀਂ ਸਾਨੂੰ ਵਧੀਆ ਵਧੀਆ ਦੱਸੋ ਕਿ ਉੱਥੇ ਏਅਰਲਾਈਨ ਦੇ ਵਿੱਚ ਬਹੁਤ ਵਧੀਆ ਖਾਣਾ ਸੀ, ਵਧੀਆ ਰਿਹਾ, ਸਟੇ ਘੱਟ ਸੀ।
Thank you ਜੀ, thank you.
ਤੇ ਇਸੇ ਆਸ ਦੇ ਨਾਲ, ਤੇ ਦੂਜਾ ਤਾਜ ਰੱਤੂ ਦੇ ਨਾਲ ਨਾਲ ਅੱਜ ਉਹਦਾ ਵੀ ਧੰਨਵਾਦ ਆ, ਨਾਲ ਜੋਨੀ ਦਾ ਵੀ ਧੰਨਵਾਦ ਆ, ਜਿਹਨੇ ਕਿ ਕੀਬੋਰਡ ਦੇ ਉੱਤੇ ਬਹੁਤ ਵਧੀਆ ਉਹਦਾ ਵੀ ਕਹਿੰਦੇ ਨਾਂ ਆ, ਉਹਦੀ ਵੀ ਆਪਾਂ ਇੰਟਰਵਿਊ ਕਿਤੇ ਆਪਾਂ ਕਰਾਂਗੇ ਇਹਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਦਿਓ ਇਜਾਜ਼ਤ, ਰੱਬ ਰਾਖਾ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।